ਜੋ ਡਰੱਗਸ ਵਾਲਾ ਮਾਮਲਾ ਸੀ, ਇਹ ਹੋਇਆ ਕਿਵੇਂ?
ਮੈਨੂੰ ਲੱਗਦਾ ਮੈਂ ਬਵੰਜਾ ਘੰਟੇ ਨਾ ਕੁਝ ਖਾਧਾ ਸੀ ਨਾ ਸੋਇਆ ਸੀ। ਪੁਲਿਸ ਦੇ ਸਾਹਮਣੇ ਮੇਰੇ ਬਿਆਨ ਕੁਛ ਹੋਰ ਸੀ, ਜਦੋਂ ਮੈਂ ਮੈਨੂੰ ਮੀਡੀਆ ਸਾਹਮਣੇ ਲੈ ਗਏ ਉਦੋਂ ਮੈਂ ਕਨਫਿਊਜ਼ ਸੀ ਬਹੁਤ ਜ਼ਿਆਦਾ। ਬਹੁਤ ਮਾੜਾ ਦੌਰ ਸੀ ਉਹ। ਮੈਨੂੰ ਕਰੇਜ਼ ਹੈ ਮੈਂ ਬਾਕਸਿੰਗ ਜਿਹੜਾ ਨਾਮ ਕਮਾਇਆ ਉਹ ਤੋਂ ਵੀ ਵੱਡਾ ਨਾ, ਉਹ ਤੋਂ ਜ਼ਿਆਦਾ ਨਾਮ ਕਮਾਉਣਾ ਚਾਹੁੰਦਾ।
ਰਾਮ ਸਿੰਘ, ਦੇਸ਼ ਦੇ ਇਸ ਨਾਮੀ ਮੁੱਕੇਬਾਜ਼ ਦਾ ਨਾਮ ਮੁੱਕੇਬਾਜ਼ੀ ਰਿੰਗ ਤੋਂ ਬਾਹਰ ਡਰੱਗਸ ਕੇਸ ਦੇ ਕਾਰਨ ਜ਼ਿਆਦਾ ਚਰਚਾ 'ਚ ਰਿਹਾ, ਪਰ ਇਸ ਮਾਮਲੇ ਨੂੰ ਪਿੱਛੇ ਛੱਡ ਹੁਣ ਰਾਮ ਸਿੰਘ ਨੇ ਇੱਕ ਵਾਰ ਫੇਰ ਤੋਂ ਵਾਪਸੀ ਕੀਤੀ ਹੈ ਅਤੇ ਰਾਮ ਸਿੰਘ ਬਾਕਸਿੰਗ ਦੀ ਕੋਚਿੰਗ ਦੇ ਨਾਲ ਜੁੜ ਕੇ ਇੱਕ ਨਵੀਂ ਪਛਾਣ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਰਾਮ ਸਿੰਘ ਜੀ, ਇਹ ਪੂਰਾ ਜੋ ਡਰੱਗਸ ਵਾਲਾ ਮਾਮਲਾ ਸੀ, ਇਸ ਤੋਂ ਵਾਪਸੀ ਕਰਨਾ ਕਿੰਨਾ ਮੁਸ਼ਕਿਲ ਸੀ ਤੁਹਾਡੇ ਲਈ?
ਮੈਨੂੰ ਆਪਣੇ ਆਪ ਨੂੰ ਨਹੀਂ ਫੇਸ ਕਰ ਪਾ ਰਿਹਾ ਸੀ ਲੋਕਾਂ ਅੱਗੇ, ਮੈਨੂੰ ਬੜਾ ਮੁਸ਼ਕਿਲ ਲੱਗ ਰਿਹਾ ਸੀ ਮੈਂ ਲੋਕਾਂ ਅੱਗੇ ਕਿਵੇਂ ਫੇਸ ਕਰੂੰਗਾ, ਕਿਵੇਂ ਜਾਊਂਗਾ। ਤੇ ਇੱਕ ਮੈਨੂੰ ਇਹ ਤਾਂ ਜਦੋਂ ਮੈਂ ਜ਼ਮਾਨਤ 'ਤੇ ਬਾਹਰ ਆਇਆ, ਮੈਨੂੰ ਇੰਝ ਸੀ ਮੈਂ ਸੁਸਾਈਡ ਕਰ ਲਾਂ, ਮੈਂ ਆਤਮ ਹੱਤਿਆ ਕਰ ਲਾਂ। ਮੈਂ ਬਹੁਤ ਪਰੇਸ਼ਾਨ ਹੋ ਗਿਆ ਸੀ, ਡਿਪਰੈਸ਼ਨ ਚਲਾ ਗਿਆ ਸੀ। ਪਰ ਬਾਅਦ 'ਚ ਜਦੋਂ ਮੈਂ ਮੇਰੇ ਮੰਮਾ ਡੈਡੀ ਵੱਲ ਧਿਆਨ ਦਿੱਤਾ, ਉਸ ਤੋਂ ਬਾਅਦ ਮੈਂ ਸੋਚਿਆ ਵੀ ਨਹੀਂ, ਪਹਿਲਾਂ ਜ਼ੀਰੋ ਸੀ ਸਟਾਰ ਬਣਿਆ, ਹੁਣ ਫੇਰ ਸਟਾਰ ਬਣਨਾ, ਮਿਹਨਤ ਕਰੂੰਗਾ, ਸਟਰਗਲ ਕਰੂੰ, ਦੁਬਾਰਾ ਸਟਰਗਲ ਕਰ ਰਿਹਾ, ਸਟੈਂਡ ਆ, ਠੀਕ ਆ, ਓਕੇ ਆ, ਵਧੀਆ ਕੋਚਿੰਗ ਦੇ ਰਿਹਾ। ਸ਼ਾਬਾਸ਼ ਸ਼ਾਬਾਸ਼। ਇਸ ਤਰ੍ਹਾਂ ਰਾਈਟ ਲੈਫਟ ਰਾਈਟ।
ਜਦੋਂ ਕੋਚਿੰਗ ਦੇਣੀ ਸ਼ੁਰੂ ਕੀਤੀ ਤਾਂ ਬਹੁਤ ਸਾਰੇ ਸਟੂਡੈਂਟਸ ਤੁਹਾਡੇ ਨਾਲ ਜੁੜੇ। ਸਟੂਡੈਂਟਸ ਦੇ ਜਿਹੜੇ ਪੇਰੈਂਟਸ ਹੈ, ਕਿਉਂਕਿ ਜਿਹੜੇ ਉਹਨਾਂ ਬੱਚਿਆਂ ਨੂੰ ਤੁਹਾਡੇ ਤੱਕ ਲੈ ਕੇ ਆਏ, ਉਹਨਾਂ ਦਾ ਕੀ ਨਜ਼ਰੀਆ ਸੀ ਤੁਹਾਡੇ ਪ੍ਰਤੀ? ਉਹਨਾਂ ਨੇ ਕੀ ਕਦੇ ਇਹ ਸਵਾਲ ਨਹੀਂ ਕੀਤਾ ਕਿ ਇਸ ਕੋਚ ਕੋਲੇ ਜੇ ਅਸੀਂ ਟ੍ਰੇਨਿੰਗ ਕਰਵਾਉਂਦੇ ਹਾਂ ਤਾਂ ਇਹ ਤਾਂ ਪਹਿਲਾਂ ਹੀ ਕੇਸ 'ਚ ਉਲਝਿਆ ਹੋਇਆ? ਕੀ ਕਦੇ ਐਸੇ ਮਾਮਲੇ ਜਾਂ ਐਸੇ ਸਵਾਲ ਸਾਹਮਣੇ ਆਏ?
ਮੈਨੂੰ ਮੇਰੇ ਮਨ 'ਚ ਡਰ ਸੀ ਜਦੋਂ ਮੈਂ ਸਮਾਣੇ 'ਚ ਐਂਟਰ ਆਇਆ, ਇੱਥੇ ਹੋਇਆ, ਮੈਂ ਜੌਬ ਲਈ ਇੱਥੇ ਪ੍ਰਿੰਸੀਪਲ ਸਾਹਿਬਾਨ ਨੂੰ ਮਿਲਿਆ ਪਬਲਿਕ ਕਾਲਜ ਦੇ, ਉਦੋਂ ਮੇਰੇ ਮਨ 'ਚ ਡਰ ਸੀ ਵੀ ਇਹ ਸਵਾਲ ਕਰਨਗੇ। ਪਰ ਇਹੋ ਜਿਹਾ ਕੁਛ ਨਾ ਤਾਂ ਮੇਰੀ ਪਿੱਠ ਪਿੱਛੇ ਸੁਣਨ ਨੂੰ ਮਿਲਿਆ, ਨਾ ਮੇਰੇ ਬੱਚਿਆਂ ਤੋਂ ਸੁਣਨ ਨੂੰ ਮਿਲਿਆ ਕਦੇ, ਤੇ ਨਾ ਹੀ ਇੱਥੇ ਸਮਾਣੇ ਦੇ ਕਿਸੇ ਵਾਸੀ ਨੇ ਕਿਹਾ ਵੀ ਹਾਂ ਡਰੱਗ ਕੇਸ ਹੈ ਕੁਛ, ਕਿਸੇ ਨੇ ਕੋਈ ਸਵਾਲ ਨਹੀਂ ਕੀਤਾ।
ਉਹ ਤੋਂ ਬਾਅਦ ਮੈਨੂੰ ਲੱਗਿਆ ਵੀ ਮੇਰੇ ਮਨ 'ਚ ਹੀ ਡਰ ਆਇਆ ਵੀ ਮੈਂ ਡਰੱਗ ਕੇਸ 'ਚ ਹਾਂ। ਲੋਕਾਂ ਨੂੰ ਇਹੋ ਜਿਹਾ ਕੁਛ ਨਹੀਂ, ਸਾਰਿਆਂ ਬੱਚਿਆਂ ਪ੍ਰਤੀ, ਮਾਂ ਬਾਪ ਪ੍ਰਤੀ ਕਿਸੇ ਨੂੰ ਕੋਈ ਨਹੀਂ, ਵਧੀਆ ਸੁਣਨ ਨੂੰ ਮਿਲਦਾ ਉਹਨੂੰ ਵੀ ਤੁਸੀਂ ਵਧੀਆ ਕਰੋ।
ਲੋਕਾਂ ਵੱਲੋਂ ਹਮੇਰਾ ਹਮੇਸ਼ਾ ਉਤਸ਼ਾਹ ਹੀ ਮਿਲਿਆ।
ਹਮੇਸ਼ਾ ਉਤਸ਼ਾਹ ਹੀ ਮਿਲਿਆ, ਸਪੋਰਟ ਕਰਦੇ ਮੈਨੂੰ ਸਮਾਣੇ ਦੇ ਲੋਕ। ਪ੍ਰਿੰਸੀਪਲ ਅਰਿੰਦਰ ਮੋਹਨ ਨੇ ਪਬਲਿਕ ਕਾਲਜ ਦੇ, ਜਤਿੰਦਰ ਜੇਡੀ ਸਰ ਨੇ, ਪੂਰਾ ਸਟਾਫ ਹੈ ਪੂਰਾ ਸਮਾਣਾ ਮੈਨੂੰ ਸਪੋਰਟ ਕਰਦਾ।
ਇਹ ਪੂਰਾ ਜੋ ਡਰੱਗਸ ਵਾਲਾ ਮਾਮਲਾ ਸੀ, ਇਹ ਹੋਇਆ ਕਿਵੇਂ?
ਦੇਖੋ, ਇਹਦੇ ਬਾਰੇ ਤਾਂ ਮੈਨੂੰ ਵੀ ਨਹੀਂ ਪਤਾ ਕਿਵੇਂ ਹੋ ਗਿਆ। ਮੈਂ ਵੀ ਖੁਦ ਹੈਰਾਨ ਆ ਵੀ ਇਹ ਐਡਾ ਬੜਾ ਮਾਮਲਾ ਤੇ ਅਸੀਂ ਉਹ ਮਾਮਲੇ 'ਚ ਕਦੇ ਸੋਚਿਆ ਵੀ ਨਹੀਂ ਸੀ। ਸਪੋਰਟਸ ਬਾਕਸਿੰਗ ਬਾਰੇ ਸੋਚਿਆ ਸੀ, ਇਹਦੇ ਬਾਰੇ ਕੋਈ ਸੋਚਿਆ ਨਹੀਂ ਸੀ ਵੀ ਇਹ ਵੀ ਹੋ ਜਾਊਗਾ। ਮੈਂ ਆਪ ਖੁਦ ਹੈਰਾਨ ਆ, ਮੈਨੂੰ ਇਹਦੇ ਬਾਰੇ ਵੀ ਪਤਾ ਨਹੀਂ ਕਿਵੇਂ ਹੋ ਗਿਆ, ਕਿਵੇਂ ਨਹੀਂ।
ਜੋ ਇਸ ਪੂਰੇ ਮਾਮਲੇ ਦਾ ਮੁੱਖ ਆਰੋਪੀ ਸੀ ਕਾਲੂ, ਉਹਨੂੰ ਜਾਣਦੇ ਸੀ ਤੁਸੀਂ?
ਦੇਖੋ, ਜਾਣ ਪਛਾਣ ਇੱਕ ਅਲੱਗ ਗੱਲ ਹੈ। ਜਾਣ ਪਛਾਣ, ਤੁਸੀਂ ਮੇਰੇ ਕੋਲ ਆਏ ਹੋ ਇੱਥੇ, ਤੁਸੀਂ ਬਾਹਰ ਜਾ ਕੇ ਗੇਟ ਤੋਂ ਬਾਹਰ ਕੀ ਕਰਦੇ ਹੋ ਮੈਨੂੰ ਤਾਂ ਨਹੀਂ ਪਤਾ ਕੁਛ ਕੀ ਕਰਦੇ ਹੋ ਕੀ ਨਹੀਂ ਕਰਦੇ ਹੋ। ਇੱਕ ਜਾਣ ਪਛਾਣ ਅਲੱਗ ਗੱਲ ਹੈ। ਇੱਕ ਉਹਨਾਂ ਦਾ ਕੀ ਕੰਮ ਸੀ ਉਹ ਉਹਦੇ ਬਾਰੇ ਮੈਨੂੰ ਕੁਛ ਨਹੀਂ ਪਤਾ ਸੀ ਕੀ ਕੰਮ ਹੈ ਕੀ ਨਹੀਂ ਕੰਮ ਹੈ। ਮੇਰੀ ਹਾਂ ਹੈਲੋ ਸੀ ਫਰੈਂਡ ਸੀ, ਉਹ ਪੰਜਾਬ ਪੁਲਿਸ 'ਚ ਜੌਬ ਕਰਦਾ ਸੀ, ਉਹ ਵੀ ਸਪੋਰਟਸਮੈਨ ਸੀ। ਸਪੋਰਟਸਮੈਨ ਦਾ ਸਪੋਰਟਸਮੈਨ ਨਾਲ ਪਿਆਰ ਹੁੰਦਾ ਹੀ ਹੈ, ਦੋਸਤੀ ਹੈਲੋ ਸੀ ਮੇਰੀ। ਇਸ ਤੋਂ ਬਾਅਦ ਠੀਕ ਆ, ਥੋੜ੍ਹੇ ਟਾਈਮ ਤੋਂ ਜਾਂਦਾ ਸੀ, ਕੋਈ ਬਾਹਲਾ ਲੰਬਾ ਟਾਈਮ ਤੋਂ ਨਹੀਂ ਜਾਂਦਾ ਸੀ, ਸਪੋਰਟਸ ਕਰਕੇ ਜਾਂਦਾ ਸੀ ਬਸ।
ਕਾਫੀ ਲੰਮੇ ਅਰਸੇ ਤੋਂ ਜਾਣਦੇ ਸੀ ਇੱਕ ਦੂਸਰੇ ਨੂੰ।
ਅਸੀਂ ਸਪੋਰਟਸ ਕਰਕੇ ਜਾਂਦੇ ਸੀ, ਕੋਈ ਐਡੀ ਵੱਡੀ ਗੱਲ ਨਹੀਂ ਸੀ ਸਾਡੀ ਵੀ ਹਾਂ ਅਸੀਂ ਇੰਨਾ ਕੋਈ ਕੀਤਾ ਸੀ। ਦੇਸ਼ ਦੇ ਸੇਵਾਦਾਰ ਸੀ, ਸੇਵਾ ਕਰਦੇ ਸੀ ਦੇਸ਼ ਦੀ, ਬਾਕਸਿੰਗ ਕਰਦੇ ਸੀ ਬਸ।
ਕੀ ਉਹਨਾਂ ਨਾਲ ਮੁਲਾਕਾਤਾਂ ਦੇ ਦੌਰਾਨ ਜਾਂ ਜਦੋਂ ਇਹ ਪੂਰਾ ਮਾਮਲਾ ਹੋਇਆ ਉਸ ਵੇਲੇ ਹੈਰਾਨੀ ਹੋਈ ਕਿ ਮੈਂ ਕਿਸੇ ਐਸੇ ਸ਼ਖਸ ਨਾਲ ਘੁੰਮ ਰਿਹਾ ਸੀ ਜਾਂ ਐਸੇ ਸ਼ਖਸ ਨਾਲ ਦੋਸਤੀ ਕੀਤੀ ਹੋਈ ਸੀ ਜੋ ਐਸੇ ਮਾਮਲੇ ਨਾਲ ਜੁੜਿਆ ਹੋਇਆ ਸੀ?
ਬਹੁਤ ਜ਼ਿਆਦਾ ਸ਼ੌਕ ਲੱਗਿਆ ਜਦੋਂ ਮਿਲਦੇ ਸੀ, ਕੋਈ ਗੱਲ ਹੀ ਨਹੀਂ ਸੀ ਐ ਜੀ, ਉਹ ਤਾਂ ਸਪੋਰਟਸ ਦੀ ਗੱਲ ਕਰਦਾ ਸੀ ਬਸ। ਐ ਜੀ ਫੈਨ ਲਾ ਲਓ, ਸਾਡਾ ਫਰੈਂਡ ਲਾ ਲਓ, ਜੋ ਵੀ ਹੈ, ਸਾਨੂੰ ਮਿਲਣ ਆਉਂਦਾ ਸੀ ਕਦੇ ਕਦੇ। ਤੋ ਇਹ ਜੀ ਗੱਲ ਹੀ ਨਹੀਂ ਸੀ, ਆਪ ਸ਼ੌਕਡ ਜਿਹਾ ਸੀ ਸਾਡੇ ਇਹੋ ਜਿਹੇ ਬੰਦੇ ਨਾਲ ਯਾਰ ਦੋਸਤ ਸਾਡਾ। ਅਸੀਂ ਖੁਦ ਆਪ ਮੈਂ ਤਾਂ ਹੁਣ ਵੀ ਸੋਚ ਕੇ ਹੈਰਾਨ ਰਹਿ ਜਾਂਦਾ, ਡਿਪਰੈਸ਼ਨ ਹੋ ਜਾਂਦਾ, ਬੁਰਾ ਹਾਲ ਹੋ ਜਾਂਦਾ। ਮੈਂ ਯਾਰ ਵੀ ਐਡਾ ਬੜਾ ਧੱਬਾ ਲੱਗ ਗਿਆ ਇੱਕ ਇੱਕ ਬਸ ਦੋਸਤ ਨਾਲ, ਇੱਕ ਸਿੰਪਲ ਦੋਸਤ ਸੀ, ਹੈਲੋ ਹਾਈ ਸੀ, ਔਰ ਇਹ ਤੋਂ ਬਾਅਦ ਕੁਝ ਨਹੀਂ ਸੀ।
ਦੇਸ਼ ਦੇ ਜੋ ਪੋਸਟਰ ਬॉय ਮੰਨੇ ਜਾਂਦੇ ਨੇ ਮੁੱਕੇਬਾਜ਼ੀ ਦੇ, ਵਿਜੇਂਦਰ ਸਿੰਘ, ਉਹਨਾਂ ਦਾ ਵੀ ਨਾਮ ਜੁੜਿਆ ਇਸ ਪੂਰੇ ਮਾਮਲੇ 'ਚ। ਹਾਲਾਂਕਿ ਬਾਅਦ 'ਚ ਉਹਨਾਂ ਨੂੰ ਕਲੀਨ ਚਿੱਟ ਮਿਲ ਗਈ। ਉਹਨਾਂ ਦਾ ਨਾਮ ਇਸ ਮਾਮਲੇ 'ਚ ਜੁੜਿਆ ਕਿਉਂ?
ਦੇਖੋ, ਮੈਨੂੰ ਮੇਰਾ ਨਹੀਂ ਪਤਾ ਮੇਰਾ ਕਿਵੇਂ ਜੁੜ ਗਿਆ, ਤੇ ਮੈਂ ਉਹ ਵੀ ਹੈਰਾਨ ਅੰਦਰ ਜਦੋਂ ਮੈਂ ਅੰਦਰ ਸੀ ਤੇ ਮੈਂ ਦੇਖਿਆ ਵੀ ਵਿਜੇਂਦਰ ਸਿੰਘ ਦਾ ਨਾਮ ਵੀ ਵਿੱਚ ਆ ਰਿਹਾ। ਮੈਂ ਉਹ ਵੀ ਹੈਰਾਨ ਸੀ, ਮੇਰਾ ਕਿ ਮੈਨੂੰ ਮੇਰਾ ਨਹੀਂ ਪਤਾ ਮੇਰਾ ਕਿਵੇਂ ਜੁੜ ਗਿਆ, ਮੈਂ ਉਹਦਾ ਕਿਵੇਂ ਜੁੜ ਗਿਆ। ਮੈਂ ਉਹ ਵੀ ਹੈਰਾਨ ਸੀ ਵੀ ਉਹਦਾ ਕੇਸ ਕਿਵੇਂ ਨਾ ਕੇਸ 'ਚ ਆ ਗਿਆ।
ਜੋ ਪੁਲਿਸ ਨੇ ਇਸ ਪੂਰੇ ਮਾਮਲੇ 'ਚ ਕਾਰਵਾਈ ਕੀਤੀ ਜਾਂ ਉਹਨਾਂ ਨੇ ਜੋ ਜਾਂਚ ਕੀਤੀ, ਜੋ ਪੜਤਾਲ ਕੀਤੀ ਜਾਂ ਜਿਸ ਕਿਸਮ ਨਾਲ ਇਹ ਪੂਰਾ ਕੇਸ ਅੱਗੇ ਵਧਿਆ, ਉਹਦੇ ਨਾਲ, ਉਹਨਾਂ ਦੀ ਕਾਰਵਾਈ ਦੇ ਨਾਲ, ਉਹਨਾਂ ਦੀ ਜਾਂਚ ਦੇ ਨਾਲ ਸੈਟੀਸਫਾਈਡ ਸੀ ਤੁਸੀਂ?
<laughs> ਮੇਰਾ ਕੈਰੀਅਰ ਚੌਪਟ ਹੋ ਗਿਆ, ਮੈਂ ਉਹਦੇ ਨਾਲ ਕਿਵੇਂ ਸੈਟੀਸਫਾਈ ਹੋ ਸਕਦਾ? ਮੈਂ ਉਹਦੇ ਨਾਲ ਬਿਲਕੁਲ ਸੈਟੀਸਫਾਈ ਨਹੀਂ ਗਾ। ਬਹੁਤ ਜਲਦਬਾਜ਼ੀ ਕਰ ਗਈ ਪੁਲਿਸ, ਸਾਰੇ ਕੇਸ 'ਚ ਜਲਦਬਾਜ਼ੀ ਕਰ ਗਈ। ਉਹਨਾਂ ਨੇ ਪੂਰਾ ਦੇਖਣਾ ਸੀ, ਪੂਰੀ ਇਨਵੈਸਟੀਗੇਸ਼ਨ ਕਰਨੀ ਸੀ, ਉਹ ਤੋਂ ਬਾਅਦ ਜੋ ਵੀ ਹੁੰਦਾ ਸੀ ਮੈਨੂੰ ਮਨਜ਼ੂਰ ਸੀ, ਮੈਂ ਨਿਰਦੋਸ਼ ਹਾਂ।
ਕਿਉਂ ਪੁਲਿਸ ਨੇ ਜਾਂਚ ਅੱਛੀ ਤਰ੍ਹਾਂ ਨਹੀਂ ਕੀਤੀ ਜਾਂ ਕੀ ਲੱਗਦਾ ਕਿ ਜਾਣਬੁੱਝ ਕੇ ਪੁਲਿਸ ਨੇ ਅਜਿਹਾ ਕਰ ਦਿੱਤਾ ਕਿ ਵੱਡੇ ਮੁੱਕੇਬਾਜ਼ਾਂ ਦਾ ਨਾਮ ਵਿੱਚ ਆ ਰਿਹਾ, ਇਹਨਾਂ ਨੂੰ ਲਪੇਟ ਲਓ?
ਦੇਖੋ, ਇਹਦੇ ਬਾਰੇ ਤਾਂ ਹੁਣ ਉਹਨਾਂ ਨੇ ਪਤਾ ਹੁਣ ਵੀ ਕੀ ਉਹਨਾਂ ਨੇ ਕੀਤਾ ਕੀ ਨਹੀਂ ਕੀਤਾ। ਮੈਂ ਦੱਸੀ, ਮੈਂ ਪਜ਼ਲ ਹੋਇਆ ਪਿਆ ਸੀ, ਕਨਫਿਊਜ਼ ਹੋਇਆ ਪਿਆ ਸੀ, ਸੋਇਆ ਨਹੀਂ ਸੀ, ਭੁੱਖ ਨਹੀਂ ਲੱਗਦੀ ਸੀ। ਉਦੋਂ ਮੈਨੂੰ ਪਤਾ ਨਹੀਂ ਸੀ ਕੀ ਹੋ ਗਿਆ ਕੀ ਨਹੀਂ ਹੋ ਗਿਆ। ਇਹਦੇ ਬਾਰੇ ਤਾਂ ਹੁਣ ਪੁਲਿਸ ਨੂੰ ਪਤਾ ਉਹਨੇ ਕਿਉਂ ਕੀਤਾ ਜਾਂ ਕੀ ਮੈਂ ਕੀਤਾ।
ਪਰ ਜਦੋਂ ਅੱਜ ਉਹਨਾਂ ਹੀ ਪੁਲਿਸ ਵਾਲਿਆਂ ਦੇ ਨਾਲ ਤੁਹਾਡੀ ਮੁਲਾਕਾਤ ਹੁੰਦੀ ਹੋਵੇ ਜਾਂ ਉਹਨਾਂ ਦੇ ਨਾਲ ਜਦੋਂ ਤੁਸੀਂ ਉਹਨਾਂ ਨੂੰ ਆਹਮੋ ਸਾਹਮਣੇ ਹੁੰਦੇ ਹੋਵੋ, ਤਾਂ ਕੀ ਉਹਨਾਂ ਨਾਲ ਗੱਲਬਾਤ ਹੁੰਦੀ ਹੈ ਕਿ ਤੁਸੀਂ ਇਹ ਜੋ ਕੀਤਾ ਇਹ ਸਹੀ ਨਹੀਂ ਕੀਤਾ?
ਦੇਖੋ, ਕੋਈ ਵੀ ਉਹਨਾਂ ਨੂੰ ਪਰਚਾ ਦਿੱਤਾ ਉਹ ਤਾਂ ਹੁਣ ਕਹਿਣਗੇ ਵੀ ਹਾਂ ਅਸੀਂ ਤਾਂ ਜੀ ਸੱਚਾ ਦਿੱਤਾ, ਹੈ ਨਾ। ਉਹ ਆਪਣੀ ਜਗ੍ਹਾ ਤੇ ਸਹੀ ਨੇ, ਉਹਨੇ ਡਿਊਟੀ ਕੀਤੀ ਕਹਿੰਦੇ ਸੀ ਤਾਂ ਮੈਂ ਆਪਣੀ ਜਗ੍ਹਾ ਸਹੀ। ਹੁਣ ਬਾਕੀ ਆਉਣ ਵਾਲੇ ਸਮੇਂ 'ਚ ਕੋਰਟ 'ਚ ਪਤਾ ਲੱਗੇ ਜਾਊਗਾ ਸੱਚ ਕੀ ਹੈ ਝੂਠ ਕੀ ਹੈ ਨਾ, ਤੁਹਾਡੇ ਸਾਹਮਣੇ ਆ ਜਾਊਗਾ। ਮੇਰੀ ਮੇਰੇ ਚਾਹਣ ਵਾਲੇ, ਮੇਰੇ ਪਿਆਰ ਕਰਨ ਵਾਲੇ, ਮੇਰੇ ਪਿਆਰੇ ਬਾਕਸਰ ਵੀ ਨੇ, ਤੇ ਸਾਰਿਆਂ ਨੂੰ ਮੇਰੇ ਸਾਹਮਣੇ ਸੱਚ ਸਾਹਮਣੇ ਆ ਜਾਊਗਾ ਥੋੜ੍ਹੇ ਟਾਈਮ 'ਚ ਜਲਦੀ। ਉਹ
ਤੁਸੀਂ ਜਦੋਂ ਇਹ ਪੂਰਾ ਮਾਮਲਾ ਹੋਇਆ ਸੀ ਤਾਂ ਉਸ ਵੇਲੇ ਮੀਡੀਆ ਦੀ ਕਚਹਿਰੀ 'ਚ ਵੀ ਕੁਝ ਜਵਾਬ ਦਿੱਤੇ ਸੀ, ਕਿ ਉਹ ਜਵਾਬ ਗਲਤ ਸਨ ਜਾਂ ਉਹ ਜੋ ਬਿਆਨ ਸੀ ਤੁਹਾਡੇ ਉਹ ਗਲਤ ਸਨ?
ਮੈਂ ਮੈਨੂੰ ਲੱਗਦਾ ਮੈਂ ਬਵੰਜਾ ਘੰਟੇ ਨਾ ਕੁਝ ਖਾਧਾ ਸੀ ਨਾ ਸੋਇਆ ਸੀ।
ਉਸ ਵੇਲੇ ਜਦੋਂ ਤੁਸੀਂ ਮੀਡੀਆ ਦੇ ਸਾਹਮਣੇ ਆਏ
ਮੇਰੇ ਕੋਲ ਪੁਲਿਸ 'ਚ ਮੇਰੇ ਪੁਲਿਸ ਦੇ ਸਾਹਮਣੇ ਮੇਰੇ ਬਿਆਨ ਕੁਛ ਹੋਰ ਸੀ। ਜਦੋਂ ਮੈਂ ਮੈਨੂੰ ਮੀਡੀਆ ਸਾਹਮਣੇ ਲੈ ਗਏ ਉਦੋਂ ਮੈਂ ਕਨਫਿਊਜ਼ ਸੀ ਬਹੁਤ ਜ਼ਿਆਦਾ, ਸੋਇਆ ਸੀ, ਦਿਮਾਗ ਕੰਮ ਨਹੀਂ ਕਰਦਾ ਸੀ, ਪਜ਼ਲ ਹੋ ਗਿਆ ਸੀ, ਘਬਰਾ ਗਿਆ ਸੀ, ਘਬਰਾਹਟ ਹੋ ਗਈ ਸੀ ਵੀ ਹਾਂ ਆਹ ਕੀ ਹੋ ਗਿਆ।
ਘਬਰਾਏ ਹੋਏ ਵੀ ਸੀ? ਘਬਰਾਏ ਮੀਡੀਆ ਤੋਂ ਸੀ ਜਾਂ ਪੁਲਿਸ ਤੋਂ?
ਨਹੀਂ ਨਹੀਂ, ਪੁਲਿਸ ਵੀ ਇੰਨੀ ਜ਼ਿਆਦਾ ਕਦੇ ਦੇਖੀ ਨਹੀਂ ਸੀ, ਸੌ ਡੇਢ ਸੌ ਪੁਲਿਸ ਵਾਲਾ ਕਦੇ ਦੇਖਿਆ ਨਹੀਂ ਸੀ ਇਕੱਠਾ ਮੈਂ ਤਾਂ, ਤੇ ਇੰਨਾ ਮੀਡੀਆ ਨਹੀਂ ਇਕੱਠਾ ਦੇਖਿਆ। ਮੀਡੀਆ ਹਾਂ ਸਾਡੀਆਂ ਬਾਕਸਿੰਗ ਦੀ ਇੰਟਰਵਿਊ ਪੁੱਛਦੇ ਸੀ, ਗਲਵਜ਼ ਬਾਰੇ ਪੁੱਛਦੇ ਸੀ, ਪੰਚ ਬਾਰੇ ਪੁੱਛਦੇ ਸੀ, ਮੁੱਕਾ ਕਿਵੇਂ ਮਾਰਨਾ, ਕਿਵੇਂ ਖਾਧਾ, ਕਿੱਥੇ ਜਿੱਤੇ। ਪਰ ਆ ਇੱਕਦਮ ਇਹੋ ਜਿਹੇ ਸਵਾਲ, ਬਾਰ-ਬਾਰ ਉਹੀ ਸਵਾਲ, ਬਾਰ-ਬਾਰ ਉਹੀ ਸਵਾਲ, ਮੈਨੂੰ ਵੀ ਸਮਝ ਲੱਗਿਆ ਮੈਂ ਕੀ ਕਹਿ ਗਿਆ ਕੀ ਨਹੀਂ, ਮੈਨੂੰ ਕੁਛ ਨਹੀਂ ਪਤਾ ਲੱਗਿਆ। ਬਵੰਜਾ ਘੰਟੇ ਸੌਣ ਤੋਂ ਬਾਅਦ ਜੇ ਬੰਦੇ ਤੋਂ ਸਵਾਲ ਪੁੱਛੋਗੇ ਤਾਂ ਉਹ ਸਹੀ ਜਵਾਬ ਥੋੜ੍ਹੀ ਦੇ ਪਾਏਗਾ ਜੀ। ਉਹਦਾ ਮੈਨੂੰ ਖਾਣ ਨੂੰ ਨਹੀਂ ਦਿੱਤਾ ਗਿਆ ਉੱਥੇ, ਬਵੰਜਾ ਘੰਟੇ ਖਾਣ ਨੂੰ ਨਹੀਂ ਦਿੱਤਾ ਗਿਆ ਮੈਨੂੰ, ਮੈਨੂੰ ਸੌਣ ਨਹੀਂ ਦਿੱਤਾ ਗਿਆ।
ਜਦੋਂ ਇਸ ਪੂਰੇ ਮਾਮਲੇ ਤੋਂ ਬਾਅਦ ਜੇਲ੍ਹ ਚੋਂ ਬਾਹਰ ਆਏ ਕਿਹਾ ਜਾ ਸਕਦਾ ਹੈ, ਉਸ ਤੋਂ ਬਾਅਦ ਬਾਕਸਿੰਗ ਨਾਲ ਜੁੜਨਾ ਦੁਬਾਰਾ ਤੋਂ, ਰਿੰਗ ਦੇ ਵਿੱਚ ਵਾਪਸੀ ਕਰਨਾ ਦੁਬਾਰਾ ਤੋਂ ਕਿੰਨਾ ਮੁਸ਼ਕਿਲ ਸੀ ਤੁਹਾਡੇ ਲਈ?
ਵੀ ਐਂ ਸੀ ਕਿ ਨਵਾਂ ਜਨਮ ਸੀ। ਪਿੰਡ 'ਚ ਪਹਿਲਾਂ ਦੇਸੀ ਜੱਟ ਪਰਿਵਾਰ ਤੋਂ ਬਿਲੋਂਗ ਕਰਦਾ ਮੈਂ, ਮੈਂ ਮਿਹਨਤ ਕੀਤੀ, ਸਟਾਰ ਬਣ ਗਿਆ, ਦੁਨੀਆ ਖੇਲਿਆ ਆ, ਪੰਜਾਬ ਪੁਲਿਸ ਦੀ ਅੱਠ ਨੌ ਵਾਰ ਗੋਲਡ ਜਿੱਤਿਆ, ਦਸ ਵਾਰ ਨੈਸ਼ਨਲ ਚੈਂਪੀਅਨ ਹੋਇਆ, ਇੰਟਰਨੈਸ਼ਨਲ ਖੇਲਿਆ, ਸਟਾਰ ਬਣ ਗਿਆ ਸੀ। ਦੁਬਾਰਾ ਫੇਰ ਡਾਊਨਫਾਲ ਆ ਗਿਆ ਸੀ। ਕੋਈ ਗੱਲ ਨਹੀਂ, ਲਾਈਫ ਆ, ਜ਼ਿੰਦਗੀ ਆ, ਸਟਰਗਲ ਕਰਨਾ ਆਪਣਾ ਫਰਜ਼ ਹੈ। ਮੈਂ ਕਿਹਾ ਕੋਈ ਗੱਲ ਨਹੀਂ, ਥੋੜ੍ਹਾ ਵਿੱਚ ਡਿਪਰੈਸ਼ਨ ਹੋ ਗਿਆ ਸੀ, ਕਨਫਿਊਜ਼ ਹੋ ਗਿਆ ਸੀ। ਸਾਰੇ ਦੋਸਤ ਮੇਰੇ ਯਾਰ ਮਿੱਤਰ, ਬਿੰਦਰ ਮੇਰਾ ਭਰਾ ਭਰਾ ਹੀ ਆ। ਤੇ ਦੁਬਾਰਾ ਫੇਰ ਸਟਰਗਲ ਕੀਤੀ, ਹੁਣ ਦੁਬਾਰਾ ਫੇਰ ਸਟਾਰ। ਤੇ ਸੋਚਿਆ ਵੀ ਸਟਰਗਲ ਕਰਾਂਗੇ, ਮਿਹਨਤ ਕਰਾਂਗੇ, ਕੋਈ ਗੱਲ ਨਹੀਂ। ਲੋਕਾਂ ਸਾਹਮਣੇ ਫੇਸ ਕਰਨਾ ਔਖਾ ਸੀ, ਪਰ ਹੁਣ ਫੇਸ ਦੁਬਾਰਾ ਠੀਕ ਹੈ, ਨਾਰਮਲ ਹੈ। ਮਿਹਨਤ ਕਰਦਾ, ਸਟਾਰ ਬਣੂੰਗਾ ਦੁਬਾਰਾ ਫੇਰ, ਦੁਬਾਰਾ ਫੇਰ ਮਿਲਾਂਗੇ ਏਬੀਪੀ ਨਿਊਜ਼ ਤੇ।
ਬਿਲਕੁਲ। ਇਸ ਕੇਸ ਤੋਂ ਪਹਿਲਾਂ ਤੁਸੀਂ ਮੁੱਕੇਬਾਜ਼ੀ ਕਰਦੇ ਸੀ, ਕੇਸ ਤੋਂ ਬਾਅਦ ਤੁਸੀਂ ਕੋਚਿੰਗ ਦਾ ਰੁਖ ਅਖਤਿਆਰ ਕੀਤਾ, ਇਹ ਕਿਉਂ?
ਹਾਂਜੀ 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 ਹਾਂਜੀ। ਦੇਖੋ, ਬਾਕਸਿੰਗ 'ਚ ਕਿਰਪਾ ਰਹੀ ਹੈ ਮਹਾਰਾਜ ਦੀ, ਬਹੁਤ ਨਾਂ ਕਮਾਇਆ, ਠੀਕ ਹੈ, ਜੋ ਵੀ ਨਾਂ ਹੋਇਆ ਬਾਕਸਿੰਗ ਕਰਕੇ ਹੀ ਹੋਇਆ। ਪਰ ਮੈਂ ਕਿਹਾ ਜਿਵੇਂ ਮੇਰਾ ਨਾਂ ਹੋਇਆ, ਮੈਂ ਵੀ ਬਾਕਸਿੰਗ ਕਰਾਂ, ਬੱਚਿਆਂ ਨੂੰ ਵੀ ਕਰਾਵਾਂ ਬਾਕਸਿੰਗ ਮੇਰੇ ਨੂੰ, ਮੈਂ ਆਉਣ ਵਾਲੇ ਕਈ ਬਜਿੰਦਰ ਪੈਦਾ ਕਰਾਂ, ਸੌ ਬਜਿੰਦਰ ਕੱਢਾਂ ਇੱਥੋਂ ਮੈਂ। ਬਜਿੰਦਰ ਇੰਡੀਆ ਦਾ ਸਟਾਰ ਆ, ਮੈਂ ਵੀ ਚਾਹੁੰਦਾ ਮੈਂ ਇਸ ਬਜਿੰਦਰ ਵਰਗੇ ਸੌ ਬਜਿੰਦਰ ਪੈਦਾ ਕਰਾਂ। ਤੇ ਮੇਰੀ ਚਾਹ, ਮੇਰੀ ਤਮੰਨਾ, ਮੇਰਾ ਮੈਨੂੰ ਪਿਆਰ ਆ, ਮੈਨੂੰ ਇਸ਼ਕ ਆ ਬਾਕਸਿੰਗ ਨਾਲ। ਮੈਂ ਚਾਹੁੰਦਾ ਵੀ ਮੇਰੇ ਸੈਂਟਰ 'ਚੋਂ ਕਈ ਬਜਿੰਦਰ ਪੈਦਾ ਹੋਣ।
हाँ, यही रास्ता है तेरा, तूने अब जाना है। हाँ, यही सपना है तेरा, तूने पहचाना है।
ਸਮਾਣਾ 'ਚ ਸ਼ੁਰੂ ਕਿਵੇਂ ਕੀਤੀ ਅਕੈਡਮੀ? ਇੱਥੇ ਹੀ ਕਿਉਂ ਸ਼ੁਰੂ ਕਰਨ ਬਾਰੇ ਸੋਚਿਆ ਅਕੈਡਮੀ?
ਇੱਥੇ ਮਨਜੀਤ ਸਿੰਘ ਬਰਾੜ ਨੇ ਡੀਐਸਪੀ, ਹੁਣ ਐਸਪੀ ਬਣ ਗਏ ਨੇ, ਬਹੁਤ ਸ਼ੁਕਰੀਆ, ਬਹੁਤ ਧੰਨਵਾਦ ਉਹਨਾਂ ਦਾ। ਤੇ ਇੱਕ ਚੁਪਕੀ ਕਾਲਜ ਦੇ ਪ੍ਰਿੰਸੀਪਲ ਸਾਹਿਬਾਨ ਨੇ ਮੈਨੂੰ ਉਹਨਾਂ ਕੋਲ ਭੇਜਿਆ ਸੀ ਜੌਬ ਵਾਸਤੇ, ਡੀਐਸਪੀ ਮਨਜੀਤ ਸਿੰਘ ਬਰਾੜ ਨੇ, ਹੁਣ ਐਸਪੀ ਬਣ ਗਏ ਨੇ ਉਹ। ਤੇ ਇਹਨਾਂ ਕੋਲ ਆਇਆ, ਉਹਨਾਂ ਨੇ ਦੱਸਿਆ ਮੈਨੂੰ ਵੀ ਪਬਲਿਕ ਕਾਲਜ ਅਰਵਿੰਦ ਮੋਹਨ ਨੇ ਇੱਥੇ ਸਾਡੇ ਪ੍ਰੋਫੈਸਰ, ਸਾਡੇ ਪ੍ਰਿੰਸੀਪਲ ਸਾਹਿਬਾਨ ਨੇ, ਜੇਡੀ ਸਰ ਨੇ, ਇਹਨਾਂ ਕੋਲ ਭੇਜਿਆ ਮੈਨੂੰ ਵੀ ਉੱਥੇ ਸੈਂਟਰ ਖਾਲੀ ਹੈ। ਇੱਥੇ ਆਇਆ ਸੀ ਮੈਂ, ਤਿੰਨ ਬੱਚੇ ਸੀ, ਸੈਂਟਰ ਖਾਲੀ ਸੀ। ਪਰਮਾਤਮਾ ਨੇ ਟੱਚਵੁੱਡ ਦੁਬਾਰਾ ਫੇਰ ਸੁਣੀ ਆ ਤੇ ਇੱਥੇ ਦੁਬਾਰਾ ਫੇਰ ਬਾਕਸਿੰਗ ਕੋਚ ਜੁਆਇਨ ਕਰ ਲਿਆ ਕੇ ਜੇਲ੍ਹ ਤੋਂ ਬਾਅਦ ਨਾਲ ਦੀ ਨਾਲ ਹੀ।
ਇੱਥੇ ਕਿੰਨੀ ਦੇਰ ਹੋ ਗਈ ਤੁਹਾਨੂੰ ਅਕੈਡਮੀ ਸ਼ੁਰੂ ਕੀਤੇ
ਇੱਥੇ ਤਕਰੀਬਨ ਪੌਣੇ ਦੋ ਸਾਲ, ਦੋ ਸਾਲ ਦੇ ਵਿੱਚ ਹੋ ਗਿਆ ਤੇ ਦੋ ਪੌਣੇ ਦੋ ਸਾਲ ਹੋ ਗਏ ਇਹਦੇ ਵਿੱਚ ਮੈਨੂੰ।
ਤੇ ਕਿਵੇਂ ਦੇ ਰਿਜ਼ਲਟ ਆ ਰਹੇ ਆ ਇੱਥੇ?
ਰਿਜ਼ਲਟ ਦੇਖੋ ਜੀ, ਚਾਰ ਕ ਪੰਜ ਕੱਪ ਹੋਏ ਨੇ, ਉਹਨਾਂ ਚੋਂ ਚਾਰ ਕੱਪ ਇਸ ਵਾਰ ਸਮਾਣਾ ਦੇ ਨੇ, ਜਦੋਂ ਕਿ ਦਸ ਸਾਲ ਸੈਂਟਰ ਚੱਲਦੇ ਹੋ ਗਏ, ਇੱਕ ਕੱਪ ਆਏ ਸੀ ਪਹਿਲਾਂ, ਇੱਕ ਕੱਪ ਜਿੱਤਿਆ ਸੀ ਇੰਟਰ ਕਾਲਜ। ਹੁਣ ਮੇਰੇ ਚਾਰ ਕੱਪ, ਮੇਰੇ ਪੌਣੇ ਦੋ ਸਾਲ 'ਚ ਅਸੀਂ ਚਾਰ ਕੱਪ ਜਿੱਤੇ ਨੇ। ਬਹੁਤ ਵਧੀਆ ਇੰਟਰਨੈਸ਼ਨਲ ਬੱਚੇ ਖੇਲੇ ਨੇ ਮੇਰੇ। ਮੇਰੀ ਕੁੜੀ ਵਰਲਡ ਕੱਪ 'ਚ ਬ੍ਰੌਂਜ਼ ਮੈਡਲਿਸਟ ਆ ਤੇ ਹੁਣ ਰਸ਼ੀਆ ਜਾ ਕੇ ਆਈ ਆ, ਸਰਬੀਆ ਜਾ ਕੇ ਆਈ ਆ, ਮੁੰਡਾ ਮੇਰਾ ਇੱਕ ਕੋਰੀਆ ਜਾ ਕੇ ਆਇਆ, ਇੱਕ ਮੇਰਾ ਹੁਣ ਇੰਟਰਨੈਸ਼ਨਲ ਲੈਵਲ ਤੇ ਮੇਰੇ ਬੱਚੇ ਖੇਡ ਰਹੇ ਨੇ। ਮੇਰੇ ਸੱਤ ਟੂਰ ਲੱਗੇ ਨੇ ਦੋ ਸਾਲ 'ਚ। ਮੇਰੇ ਬੱਚੇ ਐਂ ਵੀ ਨੈਸ਼ਨਲ ਖੇਡ ਰਹੇ ਨੇ, ਨੈਸ਼ਨਲ ਚੈਂਪੀਅਨ ਵੀ ਹੋ ਗਏ ਮੇਰੇ ਬੱਚੇ ਇੱਥੋਂ ਮੇਰੇ ਤਿਆਰ ਕੀਤੇ ਹੋਏ, ਤੇ ਹੁਣ ਇਸ ਟਾਈਮ ਇੰਟਰਨੈਸ਼ਨਲ ਲੈਵਲ ਤੇ ਖੇਡ ਰਹੇ ਨੇ। ਕੁੜੀ ਇੰਡੀਆ ਟੀਮ 'ਚ ਹੈ ਮੇਰੀ। ਪੂਰੇ ਪੰਜਾਬ ਦੇ ਬੱਚੇ ਨੇ ਮੇਰੇ ਕੋਲ, ਪੰਜਾਬ ਤੋਂ ਵੀ ਰਾਜਸਥਾਨ ਤੋਂ, ਹਰਿਆਣੇ ਤੋਂ, ਯੂਪੀ ਤੋਂ ਬੱਚੇ ਮੇਰੇ ਕੋਲ ਜੇ ਟ੍ਰੇਨਿੰਗ ਕਰਦੇ ਨੇ ਇੱਥੇ। ਪੂਰੇ ਨਾਰਦਰਨ ਦੇ ਬੱਚੇ ਟ੍ਰੇਨਿੰਗ ਕਰਦੇ ਨੇ ਇੱਥੇ।
ਜੋ ਰਾਏ ਤੁਹਾਡੇ ਲਈ ਲੋਕਾਂ ਦੀ ਪਹਿਲਾਂ ਸੀ, ਇਸ ਅਕੈਡਮੀ ਨੂੰ ਸ਼ੁਰੂ ਕਰਨ ਤੋਂ ਬਾਅਦ ਉਹ ਬਦਲੀ ਨਹੀਂ ਪਰ ਬਿਹਤਰ ਹੋ ਗਈ।
ਬਿਹਤਰ ਹੋ ਗਈ, ਬਹੁਤ ਬਿਹਤਰ ਹੋ ਗਈ, ਬਿਹਤਰ ਨਹੀਂ ਬਹੁਤ ਬਿਹਤਰ ਹੋ ਗਈ।
ਕਿੰਨੇ ਸਟੂਡੈਂਟ ਹੁਣ ਇੱਥੇ ਪ੍ਰੈਕਟਿਸ ਕਰਦੇ ਤੁਹਾਡੇ ਕੋਲ?
ਇਸਕੋ ਮੇਰੇ ਕੋਲ ਹੁਣ ਤਕਰੀਬਨ ਦਿਨ ਬ ਦਿਨ ਵੱਧਦੇ ਜਾਂਦੇ ਨੇ। ਇਸ ਟਾਈਮ ਨੱਬੇ ਪਚਾਨਵੇਂ ਨੇ, ਪਚਾਨਵੇਂ ਬੱਚੇ ਨੇ ਇਸ ਟਾਈਮ, ਦਿਨ ਬ ਦਿਨ ਵੱਧਦੇ ਜਾ ਰਹੇ ਨੇ।
ਇਹ ਕੋਚਿੰਗ ਦੀ ਲਾਈਨ ਤੋਂ ਹਟ ਕੇ ਥੋੜਾ ਮੁੱਕੇਬਾਜ਼ੀ ਦੀ ਤੁਹਾਡੇ ਥੋੜਾ ਜਿਹਾ ਬੈਕਗ੍ਰਾਉਂਡ 'ਚ ਜਾਣਾ ਚਾਹੁੰਦੇ। ਇਹ ਖੇਡ ਚੁਣੀ ਕਿਵੇਂ ਤੁਸੀਂ? ਇਸ ਖੇਡ ਨਾਲ ਪਹਿਲਾਂ ਜੁੜੇ ਕਿਵੇਂ?
ਮੈਂ ਪਹਿਲਾਂ ਐਥਲੀਟ ਸੀ, ਐਥਲੈਟਿਕਸ ਕਰਦਾ ਸੀ, ਹਡਲ ਹਡਲ ਚਾਰ ਸੌ ਮੀਟਰ ਕਰਦਾ ਸੀ ਮੈਂ।
ਕਿਹੜਾ ਇਵੈਂਟ? ਹਡਲ ਕਰਦੇ।
ਮੈਨੂੰ ਯਾਦ ਹੈ ਮੈਂ ਫਰੀਦਕੋਟ ਗਿਆ ਸੀ ਖੇਲਣ, ਸਟੇਟ ਸਕੂਲ ਸਟੇਟ। ਉੱਥੇ ਕਿ ਨਰਿੰਦਰ ਸਿੰਘ ਨੇ, ਪਟਿਆਲੇ ਤੋਂ ਨੇ, ਉਹ ਸਕੂਲਾਂ ਦੇ ਇੰਚਾਰਜ ਨੇ ਸਪੋਰਟਸ ਦੇ।
ਉਹਨਾਂ ਨੇ ਮੈਨੂੰ ਫੜਿਆ, ਮੈਨੂੰ ਕਹਿੰਦੇ ਵੀ ਤੂੰ ਇੰਨੀ ਮਿਹਨਤ ਕਰਦਾ, ਤੂੰ ਬਾਕਸਿੰਗ ਕਿਉਂ ਨਹੀਂ ਯੂਜ਼ ਕਰਦਾ? ਮੈਂ ਕਿਹਾ ਜੀ ਮੈਂ ਨਹੀਂ ਕਰਨੀ, ਮੈਂ ਤਾਂ ਸ਼ੌਂਕੀਆ ਗੇਮ ਕਰਦਾ, ਮੇਰੇ ਘਰ 'ਚ ਮੈਂ ਇਕੱਲੀ ਇਕੱਲਾ ਮੁੰਡਾ, ਮੈਂ ਮੇਰੇ ਮਾਂ ਬਾਪ ਦਾ ਇਕੱਲਾ ਹੀ ਇਕਲੌਤਾ ਮੁੰਡਾ, ਮੈਂ ਨਹੀਂ ਬਾਕਸਿੰਗ ਕਰਨੀ। ਉਹਨਾਂ ਮੈਨੂੰ ਧੱਕੇ ਨਾਲ ਫੜ ਕੇ ਕੋਚ ਕੋਲ ਲੈ ਗਿਆ, ਬਾਕਸਿੰਗ ਕਰਾਤੀ। ਚੌਥੇ ਪੰਜਵੇਂ ਦਿਨ ਮੈਂ ਸਟੇਟ ਖੇਡਣ ਚਲਾ ਗਿਆ, ਉੱਥੇ ਸਿਲਵਰ ਮੈਡਲ ਆ ਗਿਆ। ਬਸ ਉਹ ਤੋਂ ਇੰਨਾ ਬਸ ਉਹ ਨਹੀਂ ਹੁੰਦਾ ਕੀੜਾ ਵੱਡਾ ਹੋ ਗਿਆ, ਪੰਜਾਬੀ 'ਚ ਕਹਿ ਦਿੰਦੇ ਆ ਉਹਦਾ ਹਨਾ। ਤੇ ਉਹਦੇ ਬਾਅਦ ਬਸ ਸਹੁੰ ਪਾ ਲਈ ਇੱਕ ਸਾਲ ਦੀ ਵੀ ਇੱਕ ਸਾਲ ਰੈਸਟ ਨਹੀਂ ਕਰਨੀ। ਇੱਕ ਸਾਲ ਮੈਂ ਰੈਸਟ ਨਹੀਂ ਕੀਤੀ। ਇੱਕ ਸਾਲ ਤੋਂ ਬਾਅਦ ਜਿਹੜੇ ਰਿਜ਼ਲਟ ਆਏ ਫਿਰ ਫਿਰ ਤਾਂ ਉਹ ਪਾਗਲਪਨੇ ਵਾਲਾ ਕੰਮ ਸੀ। ਨੈਸ਼ਨਲ ਚੈਂਪੀਅਨ, ਸਟੇਟ 'ਚ ਗੋਲਡ, ਨੈਸ਼ਨਲ 'ਚ ਸਿਲਵਰ, ਫਿਰ ਫਿਰ ਨੈਸ਼ਨਲ ਗੇਮ 'ਚ ਹੈਦਰਾਬਾਦ ਹੋਈ ਸੀ ਦੋ ਹਜ਼ਾਰ ਦੋ 'ਚ, ਉੱਥੇ ਬ੍ਰੌਂਜ, ਫਿਰ ਨਾਲ ਦੀ ਨਾਲ ਸਾਲ ਡੇਢ ਸਾਲ 'ਚ ਭਰਤੀ ਹੋ ਗਿਆ।
ਐਨ I S 'ਚ ਐਂਟਰੀ ਕਦੋਂ ਹੋਈ?
ਐਨ ਐਸ 'ਚ ਐਂਟਰੀ ਨੈਸ਼ਨਲ, ਜਦੋਂ ਕਿ ਨੈਸ਼ਨਲ ਖੇਡਦੇ ਆ ਨਾ, ਉਹਦੇ ਵਿੱਚ ਚੋਣ ਹੁੰਦੀ ਆ, ਜਿਹੜੇ ਪਲੇਅਰ ਹੁੰਦੇ ਨੇ ਬੈਸਟ ਪਲੇਅਰ ਹੁੰਦੇ ਨੇ, ਮੈਡਲਿਸਟ ਹੁੰਦੇ ਨੇ।
ਬੈਸਟ ਪਲੇਅਰ ਜੀ।
ਉੱਥੇ ਮੇਰਾ ਨੈਸ਼ਨਲ 'ਚ ਮੈਡਲ ਆਇਆ ਸੀ ਸਿਲਵਰ ਜੂਨੀਅਰ ਨੈਸ਼ਨਲ 'ਚ। ਉਹ ਤੋਂ ਬਾਅਦ ਮੈਂ ਦੋ ਹਜ਼ਾਰ ਦੋ ਦੇ ਲਾਸਟ 'ਚ ਮੈਂ ਫਿਰ ਇੰਡੀਆ ਕੈਂਪ 'ਚ, ਐਨ ਐਸ ਇੰਡੀਆ ਕੈਂਪ ਲੱਗਿਆ ਸੀ, ਐਨ ਐਸ ਇੰਡੀਆ ਕੈਂਪ 'ਚ ਉਦੋਂ ਐਂਟਰੀ ਹੋਈ ਮੇਰੀ।
ਇਹ ਕਿਹੜੇ ਸਾਲ ਦੀ ਗੱਲ ਹੈ?
ਇਹ ਦੋ ਹਜ਼ਾਰ ਦੋ ਦੇ ਲਾਸਟ ਈਅਰ 'ਚ। ਅੜੇ ਸਟਾਰਟ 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 ਦੋ ਹਜ਼ਾਰ ਦੋ ਦੇ ਲਾਸਟ 'ਚ ਮੈਂ ਇੰਡੀਆ ਕੈਂਪ ਲਾਇਆ ਸੀ, ਮੈਨੂੰ ਯਾਦ ਆ, ਫਸਟ ਇੰਡੀਆ ਕੈਂਪ ਉਦੋਂ ਸੀ ਮੇਰਾ, ਤੇ ਦੋ ਹਜ਼ਾਰ ਦੋ ਉਦੋਂ ਮੇਰੀ ਐਂਟਰੀ ਹੋਈ ਇੰਡੀਆ ਕੈਂਪ।
ਵਿਜੇਂਦਰ ਸਿੰਘ ਦੇ ਨਾਲ ਦੋਸਤੀ ਉਸੇ ਵੇਲੇ ਹੋਈ ਤੁਹਾਡੀ?
ਉਸ ਵੇਲੇ ਵਿਜਿੰਦਰ, ਹਾਂ, ਵਿਜਿੰਦਰ ਜੂਨੀਅਰ ਕੈਂਪ ਸੀ ਉਦੋਂ ਸਾਡੇ ਨਾਲ ਹੀ। ਅਸੀਂ ਦੋ ਹਜ਼ਾਰ ਤਿੰਨ 'ਚ ਅਸੀਂ ਵਿਜਿੰਦਰ ਤੇ ਮੈਂ ਇਕੱਠੇ ਹੋਏ ਕੈਂਪ 'ਚ। ਉਦੋਂ ਬਾਅਦ ਦੋ ਹਜ਼ਾਰ ਤੇਰਾਂ ਤੱਕ ਅਸੀਂ ਇੱਕੇ ਕੈਂਪ 'ਚ ਰੂਮਮੇਟ ਇਕੱਠੇ, ਖਾਣਾ ਪੀਣਾ ਸਾਰਾ ਇਕੱਠੇ ਰਿਹਾ ਸਾਡਾ ਹੁਣ ਤੋਂ ਲੈ ਕੇ ਹੁਣ ਤੱਕ।
ਇਹ ਜਦੋਂ ਪੂਰਾ ਕੇਸ ਹੋਇਆ, ਡਰੱਗਸ ਵਾਲਾ ਪੂਰਾ ਮਾਮਲਾ ਉੱਠਿਆ, ਉਸ 'ਚ ਵਿਜੇਂਦਰ ਦਾ ਨਾਮ ਆਇਆ, ਤਾਂ ਕੀ ਉਸ ਤੋਂ ਬਾਅਦ ਹੁਣ ਵਿਜੇਂਦਰ ਦੇ ਨਾਲ ਤੁਹਾਡੀ ਗੱਲਬਾਤ ਹੁੰਦੀ?
ਦੇਖੋ, ਵਿਜਿੰਦਰ ਪ੍ਰੋ ਬਾਕਸਿੰਗ 'ਚ ਬਿਜੀ ਆ, ਮੈਂ ਆਪਣੀ ਲਾਈਫ 'ਚ ਬਿਜੀ ਆ, ਪਰ ਗੱਲ ਤਾਂ ਨਹੀਂ ਹੋਈ। ਪਰ ਉਹ ਮੇਰਾ ਭਰਾ, ਮੇਰਾ ਦੋਸਤ ਹੈ, ਮੇਰਾ ਵੀਰ ਹੈ, ਤੇ ਵੀਰ ਹੀ ਰਹੂਗਾ, ਮੇਰਾ ਭਰਾ ਹੀ ਰਹੂਗਾ, ਮੇਰਾ ਦੋਸਤ ਹੀ ਰਹੂਗਾ। ਤੇ ਜਦੋਂ ਦੀ ਫਾਈਟ ਹੁੰਦੀ ਹੈ, ਮੈਂ ਹੁਣ ਵੀ ਉਹਦੇ ਲਈ ਦੁਆ ਕਰਦਾ। ਪਿੱਛੇ ਦੀ ਫਾਈਟ ਸੀ, ਮੈਂ ਦੁਆ ਕਰਦਾ ਮੇਰਾ ਭਰਾ ਜਿੱਤੇ, ਆਪਣਾ ਨਾਮ ਰੋਸ਼ਨ ਕਰੇ, ਆਪਣੇ ਦੇਸ਼ ਦਾ ਨਾਮ ਰੋਸ਼ਨ ਕਰੇ। ਤੇ ਮੈਂ ਹੁਣ ਵੀ ਦੁਆ ਕਰਦਾ ਮੇਰਾ ਭਰਾ ਹੈ ਉਹ।
ਕੀ ਕਦੇ ਲੱਗਦਾ ਹੈ ਕਿ ਜੇ ਇਹ ਕੇਸ ਨਾ ਹੋਇਆ ਹੁੰਦਾ ਤਾਂ ਸ਼ਾਇਦ ਵਿਚਾਲੇ ਦੂਰੀਆਂ ਨਾ ਆਉਂਦੀਆਂ ਜਾਂ ਮਨਮੁਟਾਅ ਨਾ ਹੁੰਦੇ?
ਹਾਂ, ਨੈਚੁਰਲੀ ਇਹ ਤਾਂ ਗੱਲ ਹੈ ਜੀ। ਅਸੀਂ ਦੋ ਹਜ਼ਾਰ ਦਸ 'ਚ ਗੱਲ ਹੋਈ ਸੀ, ਦੋ ਹਜ਼ਾਰ ਦਸ ਦੋ ਹਜ਼ਾਰ ਬਾਰਾਂ 'ਚ ਅਸੀਂ ਅਮਰੀਕਾ ਚੱਲੇ ਜੀ ਪ੍ਰੋ ਬਾਕਸਿੰਗ ਲਈ, ਪ੍ਰੋਫੈਸ਼ਨਲ ਬਾਕਸਿੰਗ। ਉਦੋਂ ਉਦੋਂ ਦੋ ਕਰੋੜ ਦਾ ਕੰਟਰੈਕਟ ਹੁੰਦਾ ਸੀ ਉੱਥੇ। ਉਦੋਂ ਮੇਰੇ ਬਿਨਾਂ ਕਹਿੰਦਾ ਮੈਂ ਤੇਰੇ ਬਿਨਾਂ ਨਹੀਂ ਜਾਣਾ, ਇੰਨਾ ਜ਼ਿਆਦਾ ਪਿਆਰ ਸੀ। ਕਹਿੰਦਾ ਮੈਂ ਜੇ ਤੂੰ ਜਾਏਂਗਾ ਮੈਂ ਤਾਂ ਜਾਊਂਗਾ। ਮੈਂ ਕਿਹਾ ਮੈਂ ਨਹੀਂ ਜਾਣਾ ਹੈਗਾ ਅਮਰੀਕਾ, ਤੇ ਫਿਰ ਗਿਆ ਨਹੀਂ ਸੀ ਇਹ। ਤੇ ਹੁਣ ਮੈਨੂੰ ਐਂ ਲੱਗਦਾ ਵੀ ਹੁਣ ਵੀ ਅਸੀਂ ਇਕੱਠੇ ਹੋਣਾ ਸੀ, ਇਹ ਕੁਛ ਨਾ ਹੁੰਦਾ ਤਾਂ ਕਦੇ ਵਿਛੜਨ ਵਾਲੀ ਗੱਲ ਨਹੀਂ ਸੀ। ਇਹ ਤਾਂ ਚਲੋ ਕੋਈ ਨਜ਼ਰ ਲੱਗ ਗਈ ਦੋਸਤੀ ਨੂੰ, ਪਿਆਰ ਨੂੰ ਸਾਡੇ ਨੂੰ, ਸਮਝ ਨਹੀਂ ਆਇਆ ਕੀ ਹੋ ਗਿਆ ਬਸ।
ਕੀ ਗਲਤ ਹੋਇਆ ਜਿਸ ਦੇ ਕਾਰਨ ਇਹ ਸਭ ਹੋਇਆ?
ਇਹ ਮੈਨੂੰ ਹਾਲੇ ਤੱਕ ਵੀ ਨਹੀਂ ਪਤਾ ਲੱਗਿਆ। ਮੈਂ ਰਾਤ ਨੂੰ ਕਈ ਵਾਰੀ ਸੋਚਦਾ ਨਾ ਵੀ ਐਡਾ ਅਸੀਂ ਕੋਈ ਕਿੱਡਾ ਕੁ ਕ੍ਰਾਈਮ ਕਰਤਾ ਸੀ, ਕੋਈ ਇਹੋ ਜਿਹਾ ਕ੍ਰਾਈਮ ਨਹੀਂ ਕੀਤਾ, ਕੋਈ ਉਹ ਨਹੀਂ ਕੀਤਾ, ਅਸੀਂ ਦੇਸ਼ ਦੀ ਸੇਵਾ ਕੀਤੀ ਆ, ਬਾਕਸਿੰਗ ਦੀ ਸੇਵਾ ਕੀਤੀ ਆ, ਪੰਜਾਬ ਪੁਲਿਸ ਲਈ ਮੈਡਲ ਜਿੱਤੇ, ਵੀ ਇਹੋ ਜਿਹਾ ਕੁਛ ਇੰਨਾ ਕੁਛ ਹੋ ਗਿਆ। ਮੈਂ ਕਈ ਵਾਰੀ ਡਿਪਰੈਸ਼ਨ 'ਚ ਰਹਿਵਾਂ, ਪੂਰੀ ਰਾਤ ਮੈਨੂੰ ਨੀਂਦ ਨਹੀਂ ਆਉਂਦੀ। ਮੈਂ ਭੁਲਾਉਣ ਦੀ ਕੋਸ਼ਿਸ਼ ਕਰਦਾ ਕਿਸੇ ਨੂੰ, ਮੈਂ ਭੁੱਲ ਜਾਂ, ਮੈਂ ਭੁੱਲਣਾ ਚਾਹੁੰਦਾ ਕਿਸੇ ਨੂੰ, ਤੇ ਦੁਬਾਰਾ ਫੇਰ ਜ਼ਖਮਾਂ 'ਤੇ ਲੂਣ ਹੋ ਜਾਂਦਾ।
ਉਮੀਦ ਕਰਦੇ ਹੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਰਾਮ ਸਿੰਘ ਇੱਕ ਵਾਰ ਫੇਰ ਤੋਂ ਵੈਸਾ ਨਾਮ ਬਣਾ ਲੂਗਾ ਕਿ ਜੋ ਜੋ ਨਾਮ ਤੁਹਾਡੇ ਤੋਂ ਦੂਰ ਹੋ ਗਏ ਆ, ਉਹ ਇੱਕ ਵਾਰ ਫੇਰ ਤੋਂ ਤੁਹਾਡਾ ਹਿੱਸਾ ਬਣ ਜਾਣਗੇ ਜਾਂ ਤੁਹਾਡੇ ਨਾਲ ਹੋ ਜਾਣਗੇ?
ਮੇਰੇ ਭਰਾ ਨੇ ਸਾਰੇ।
ਅਸੀਂ ਸਮਝ ਸਕਦੇ ਹਾਂ ਜਿਸ ਦੌਰ 'ਚੋਂ ਤੁਸੀਂ ਗੁਜ਼ਰੇ ਹੋ, ਪਰ ਅਸੀਂ ਚਾਹੁੰਦੇ ਹਾਂ ਕਿ ਉਹ ਦੌਰ ਤੁਸੀਂ ਦਰਸ਼ਕਾਂ ਨਾਲ ਜ਼ਰੂਰ ਸਾਂਝਾ ਕਰੋ।
ਬਹੁਤ ਮਾੜਾ ਦੌਰ ਸੀ ਉਹ, ਮੈਨੂੰ ਬਹੁਤ ਦੁੱਖ ਹੈ।
ਮੁੱਕੇਬਾਜ਼ੀ ਦੇ ਵਿੱਚ ਤੁਸੀਂ ਇੱਕ ਕਾਫੀ ਵੱਡਾ ਨਾਮ ਬਣਾ ਲਿਆ ਸੀ, ਤਾਂ ਕੀ ਹੁਣ ਉਮੀਦ ਕਰਦੇ ਹੋ ਜਾਂ ਕੀ ਕੋਈ ਟਾਰਗੇਟ ਰੱਖਿਆ ਹੋਇਆ ਕਿ ਕੋਚਿੰਗ ਦੇ ਵਿੱਚ ਵੀ ਰਾਮ ਸਿੰਘ ਵੈਸਾ ਹੀ ਨਾਮ ਬਣਾਉਣਾ ਚਾਹੁੰਦਾ?
ਮੈਨੂੰ ਪਿਆਰ ਹੈ, ਮੈਂ ਲਵਰ ਹਾਂ ਬਾਕਸਿੰਗ ਦਾ। ਮੇਰਾ ਮੈਂ ਇੱਕ ਜੌਬ ਨਹੀਂ ਕਰਦਾ, ਮੈਂ ਕਿ ਜੌਬ ਹੁੰਦੀ ਇੱਕ ਦਿਹਾੜੀ, ਮੈਂ ਦਿਹਾੜੀ ਨਹੀਂ ਕਰਦਾ, ਮੈਨੂੰ ਪਿਆਰ ਹੈ ਬਾਕਸਿੰਗ ਦਾ, ਮੈਂ ਪਿਆਰ ਕਰਦਾ।
ਸ਼ਾਬਾਸ਼ ਸ਼ਾਬਾਸ਼।
ਜਦੋਂ ਚਾਰ ਵਜੇ ਮੈਨੂੰ ਐਂ ਹੋ ਜਾਂਦਾ ਵੀ ਜਲਦੀ ਗਰਾਊਂਡ ਪਹੁੰਚ ਜਾ, ਪੰਜ ਵਜੇ ਟਾਈਮ ਹੈ ਮੇਰਾ ਗਰਾਊਂਡ ਦਾ, ਸਵੇਰੇ ਮੈਨੂੰ ਤਿੰਨ ਵਜੇ ਅੱਖ ਖੁੱਲ ਜਾਂਦੀ ਹੈ ਮੇਰੀ, ਮੈਂ ਪੰਜ ਵਜੇ ਗਰਾਊਂਡ ਤਿੰਨ ਵਜੇ, ਮੈਨੂੰ ਐਂ ਹੁੰਦਾ ਵੀ ਜਲਦੀ ਗਰਾਊਂਡ ਜਾਵਾਂ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਰਾਈਟ ਮਾਰਨਾ ਕੁੜੀਏ।
ਮੈਨੂੰ ਕਰੇਜ ਹੈ, ਮੈਂ ਬਾਕਸਿੰਗ ਜਿਹੜਾ ਨਾਂ ਕਮਾਇਆ ਉਹ ਤੋਂ ਵੀ ਵੱਡਾ ਨਾ, ਉਹ ਤੋਂ ਜ਼ਿਆਦਾ ਨਾਂ ਕਮਾਉਣਾ ਚਾਹੁੰਦਾ। ਉਹ ਤਾਂ ਕਮਾਊਂਗਾ ਜਦੋਂ ਮੈਂ ਆ ਕੇ ਗਰਾਊਂਡ ਟ੍ਰੇਨਿੰਗ ਕਰਾਊਂਗਾ ਬੱਚਿਆਂ ਨੂੰ, ਪਿਆਰ ਕਰੂੰਗਾ ਬਾਕਸਿੰਗ ਨੂੰ, ਛੁੱਟੀ ਨਾ ਮਾਰਾਂ, ਨਾ ਬੱਚਿਆਂ ਨੂੰ ਮਾਰਨ ਦੇਵਾਂ, ਤਾਂ ਮੈਨੂੰ ਕਹੂੰਗਾ ਉਹ ਤੋਂ ਵੀ ਵੱਡਾ ਨਾਮ ਕਮਾਉਣਾ ਚਾਹੁੰਦਾ ਮੈਂ ਬਾਕਸਿੰਗ 'ਚ।
ਰਾਮ ਸਿੰਘ ਕਾਫੀ ਭਾਵੁਕ ਹੋ ਗਏ ਨੇ, ਅਸੀਂ ਉਹਨਾਂ ਦੀਆਂ ਭਾਵਨਾਵਾਂ ਨੂੰ ਵੀ ਸਮਝਦੇ ਹਾਂ। ਤੇ ਤੁਸੀਂ ਦੋ ਮਿੰਟ ਬ੍ਰੇਕ ਲਓ, ਕਾਫੀ ਆਪਾਂ ਲੰਮੀ ਗੱਲਬਾਤ ਕੀਤੀ ਹੈ, ਤੁਸੀਂ ਬਹਿ ਕੇ ਚਾਹ ਪੀਓ, ਪਾਣੀ ਪੀਓ। ਅਸੀਂ ਉਨੀ ਦੇਰ ਤੁਹਾਡੇ ਜਿੰਨੇ ਇੱਥੇ ਬਾਕਸਰ ਹੈਗੇ ਆ ਪਿੱਛੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਤੇ ਉਹਨਾਂ ਨਾਲ ਗੱਲਬਾਤ ਕਰਨ ਤੋਂ ਬਾਅਦ ਜਿੰਨੀ ਦੇਰ 'ਚ ਤੁਸੀਂ ਥੋੜੇ ਰਿਲੈਕਸਡ ਹੋ ਜਾਓਗੇ, ਫਿਰ ਫਿਰ ਆਪਾਂ ਤੁਹਾਡੇ ਨਾਲ ਥੋੜੀ ਮਸਤੀ ਮਜ਼ਾਕ ਭਰੇ ਸਵਾਲ ਕਰਦੇ ਹਾਂ ਫਿਰ ਜੀ। ਹੁਣ ਇਹਨਾਂ ਦੇ ਜਿਹੜੇ ਬਾਕਸਰ ਹੈਗੇ ਇੱਥੇ, ਇਹਨਾਂ ਦੇ ਟ੍ਰੇਨੀਜ਼ ਹੈਗੇ ਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਕਮਲਜੀਤ, ਕਿਵੇਂ ਦਾ ਮਾਹੌਲ ਹੈ ਤੁਹਾਡੀ ਅਕੈਡਮੀ ਦੇ ਵਿੱਚ? ਕੋਚ ਸਾਹਿਬ ਕਿਹੋ ਜਿਹੀ ਟ੍ਰੇਨਿੰਗ ਕਰਾਉਂਦੇ ਆ?
ਇਹਦੇ ਬਾਰੇ ਤਾਂ ਅਸੀਂ ਮੈਂ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦਾ ਕਿ ਸਾਨੂੰ ਕੋਚ ਸਾਹਿਬ ਕਿਵੇਂ ਦੀ ਟ੍ਰੇਨਿੰਗ ਕਰਾ ਰਹੇ ਨੇ। ਜਿਵੇਂ ਦੀ ਸਾਨੂੰ ਲੋੜ ਹੈ, ਜਿਵੇਂ ਦੀ ਸਾਨੂੰ ਕਿਸੇ ਵੀ ਚੀਜ਼ ਦੀ ਲੋੜ ਪੈਂਦੀ ਹੈ, ਤਾਂ ਸਾਨੂੰ ਕੋਚ ਸਾਹਿਬ ਸਾਡੇ ਹਰ ਟਾਈਮ ਸਾਡੀ ਹੈਲਪ ਕਰਦੇ ਨੇ। ਜਿੱਥੇ ਵੀ ਅਸੀਂ ਕੰਪੀਟੀਸ਼ਨ ਲੜਨ ਜਾਂਦੇ ਹਾਂ ਤਾਂ ਕੋਚ ਸਾਹਿਬ ਸਾਡੇ ਨਾਲ ਮਤਲਬ ਨਾਲ ਖੜ੍ਹੇ ਨੇ। ਜਿੱਥੇ ਵੀ ਅਸੀਂ ਜਾਂਦੇ ਹਾਂ, ਸਾਡੇ ਭਰਾਵਾਂ ਵਾਂਗੂ ਸਾਡੇ ਨਾਲ ਰਹਿੰਦੇ ਨੇ।
ਰਮਨਦੀਪ, ਕਿਵੇਂ ਦਾ ਮਾਹੌਲ ਹੈ ਤੁਹਾਡੀ ਇਸ ਅਕੈਡਮੀ ਦੇ ਵਿੱਚ? ਕਿਵੇਂ ਲੱਗਦਾ ਇੱਥੇ ਪ੍ਰੈਕਟਿਸ ਕਰਕੇ?
ਬਹੁਤ ਵਧੀਆ ਲੱਗਦਾ ਇੱਥੇ ਪ੍ਰੈਕਟਿਸ ਕਰਕੇ। ਅਸੀਂ ਸਾਰੇ ਦਿਲ ਨਾਲ ਮਿਹਨਤ ਕਰਦੇ ਹਾਂ। ਬਹੁਤ ਵਧੀਆ ਕੋਚ ਸਾਹਿਬ ਸਾਨੂੰ ਸਿਖਾਉਂਦੇ ਆ। ਜਿਹੜੀਆਂ ਵੀ ਸਾਡੀਆਂ ਲੋੜਾਂ ਹੁੰਦੀਆਂ ਸਾਨੂੰ ਗੇਮਸ ਜਾਂ ਉੱਦਾਂ ਵੀ, ਸਾਰੀਆਂ ਅਸੀਂ ਸਰ ਨਾਲ ਸ਼ੇਅਰ ਕਰਦੇ ਹਾਂ। ਸਾਡੀਆਂ ਕਮੀਆਂ ਉਹ ਵੀ ਸਾਰੀਆਂ ਸਰ ਦੂਰ ਕਰਦੇ ਨੇ।
ਪਰਫਾਰਮੈਂਸਸ ਕਿਹੋ ਜਿਹੀਆਂ ਆ ਰਹੀਆਂ ਤੁਹਾਡੇ ਅਕੈਡਮੀ ਦੇ ਜਿੰਨੇ ਬਾਕਸਰਸ ਆ ਉਹਨਾਂ ਦੀਆਂ?
ਸਾਡੇ ਅਕੈਡਮੀ ਦੇ ਵਿੱਚ ਜ਼ਿਆਦਾਤਰ ਬੱਚੇ ਨੈਸ਼ਨਲ ਦੇ ਨੈਸ਼ਨਲ ਲੈਵਲ ਦੇ ਹੈਗੇ ਨੇ, ਇੱਥੋਂ ਤੱਕ ਕਿ ਇੰਟਰਨੈਸ਼ਨਲ ਵੀ ਦੋ ਤਿੰਨ ਪਲੇਅਰ ਹੈਗੇ ਨੇ, ਉਹ ਸਾਰੇ ਕੋਚ ਸਾਹਿਬ ਦੀ ਟ੍ਰੇਨਿੰਗ ਕਰਕੇ।
ਸਿਮਰਨਜੀਤ, ਆਪਣੀ ਪਰਫਾਰਮੈਂਸ ਬਾਰੇ ਸਾਨੂੰ ਦੱਸੋ, ਤੁਸੀਂ ਕੀ ਖਾਸ ਕੀਤਾ ਇਸ ਅਕੈਡਮੀ ਵਿੱਚ ਰਹਿੰਦੇ ਹੋਏ, ਤੇ ਉਸ ਤੋਂ ਬਾਅਦ ਇਹ ਦੱਸੋ ਕਿ ਅਕੈਡਮੀ ਕਿਵੇਂ ਦੀ ਹੈ।
ਪਹਿਲਾਂ ਤਾਂ ਮੇਰਾ ਯੂਥ ਵਰਲਡ ਚੈਂਪੀਅਨਸ਼ਿਪ ਦੇ ਵਿੱਚ ਬ੍ਰੌਂਜ਼ ਮੈਡਲ ਹੈ। ਇੱਥੇ ਆਉਣ ਤੋਂ ਬਾਅਦ ਫਿਰ ਮੇਰਾ ਸੀਨੀਅਰ ਇੰਟਰਨੈਸ਼ਨਲ ਦੇ ਦੋ ਟੂਰ ਲਾ ਚੁੱਕੀ ਹਾਂ। ਇੱਥੋਂ ਦਾ ਮਾਹੌਲ, ਮਤਲਬ ਇੱਥੇ ਪੋਲੀਟਿਕਸ ਬਿਲਕੁਲ ਨਹੀਂ ਹੈ, ਇਸ ਲਈ ਬਹੁਤ ਦਿਲ ਲੱਗਦਾ। ਇੰਡੀਆ ਕੈਂਪ 'ਚ ਤਾਂ ਜਾਣ ਨੂੰ ਦਿਲ ਹੀ ਨਹੀਂ ਕਰਦਾ, ਟ੍ਰੇਨਿੰਗ ਇੰਨੀ ਵਧੀਆ ਅਤੇ ਕੋਚ ਨੇ ਸਰ ਨੇ ਤਾਂ ਇੰਨੀ ਬਾਕਸਿੰਗ ਕੀਤੀ ਹੋਈ ਆ, ਉਹਨਾਂ ਨੂੰ ਇੰਟਰਸਟ ਆ, ਇਸ ਲਈ ਉਹਨਾਂ ਨੂੰ ਦੇਖ ਕੇ ਮਤਲਬ ਜੋਸ਼ ਆਉਂਦਾ ਕਿ ਹਾਂ ਬਾਕਸਿੰਗ ਕਰਨੀ ਆ।
ਤੁਸੀਂ ਜਿਵੇਂ ਗੱਲ ਕਰ ਰਹੇ ਹੋ ਕਿ ਉਹਨਾਂ ਨੇ ਬਹੁਤ ਅੱਛੀ ਬਾਕਸਿੰਗ ਕੀਤੀ ਹੋਈ ਆ, ਉਹਨਾਂ ਦਾ ਜਿਹੜਾ ਐਕਸਪੀਰੀਅੰਸ ਆ ਉਹ ਕਾਫੀ ਹੈ, ਉਹ ਇੱਕ ਕੇਸ ਦੇ ਵਿੱਚ ਵੀ ਉਲਝੇ ਸੀ ਪਿੱਛੇ ਜੇ, ਕੀ ਕਦੇ ਘਰੇ ਜਾਂ ਕਿਤੇ ਬਾਹਰ ਕੁਝ ਇਹੋ ਜਿਹੀ ਵੀ ਗੱਲ ਹੋਈ ਹੈ ਕਿ ਉਹ ਕੇਸ ਹੋ ਗਿਆ ਸੀ ਜਾਂ ਉਹਨਾਂ ਦਾ ਨਾਮ ਖਰਾਬ ਹੋ ਗਿਆ ਜਾਂ ਉਹਨਾਂ ਦੀ ਸ਼ਾਇਦ ਟ੍ਰੇਨਿੰਗ ਵਧੀਆ ਨਹੀਂ ਕਰਵਾ ਸਕਣ?
ਨਹੀਂ, ਲੋਕਾਂ ਨੂੰ ਤਾਂ ਪਤਾ ਨਹੀਂ, ਵੈਸੇ ਫੈਮਿਲੀ ਦਾ ਪੂਰਾ ਸਪੋਰਟ ਸੀਗਾ ਕਿ ਨਹੀਂ ਵੀ ਬਾਕਸਿੰਗ ਤਾਂ ਇਹਨਾਂ ਕੋਲ ਹੀ ਕਰਨੀ ਹੈ ਕਿ ਵਧੀਆ ਕੋਚ ਹੈ, ਮਤਲਬ ਟ੍ਰੇਨਿੰਗ ਵਧੀਆ, ਤਾਂ ਕੇਸ ਦਾ ਤਾਂ ਕੋਈ ਵਿੱਚ ਨਹੀਂ ਸੀਗਾ।
ਜਦੋਂ ਉਹਨਾਂ ਤੋਂ ਟ੍ਰੇਨਿੰਗ ਲੈਂਦੇ ਹੋ, ਕੀ ਕਦੇ ਲੱਗਿਆ ਕਿ ਸ਼ਾਇਦ ਉਹਨਾਂ ਦੇ ਉੱਤੇ ਕਿਸੇ ਕਿਸਮ ਦਾ ਪ੍ਰੈਸ਼ਰ ਹੈ ਜਾਂ ਟ੍ਰੇਨਿੰਗ ਵਧੀਆ ਨਹੀਂ ਕਰਵਾਉਂਦੇ?
ਨਹੀਂ, ਇੱਦਾਂ ਤਾਂ ਉਹ ਇੰਟਰਸਟ ਨਾਲ, ਪੂਰੀ ਇੰਟਰਸਟ ਨਾਲ ਟ੍ਰੇਨਿੰਗ ਕਰਾਉਂਦੇ ਕਿ ਹਾਂ ਬਾਕਸਿੰਗ ਨਾਲ ਇੰਨੇ ਪਿਆਰ ਬਹੁਤ ਆ, ਤਾਂ ਕਰਕੇ ਵਧੀਆ ਲੱਗਦਾ।
ਰਾਜਵਿੰਦਰ, ਆਮ ਤੌਰ ਤੇ ਬਹੁਤ ਸਾਰੀਆਂ ਅਕੈਡਮੀਜ਼ ਦੇ ਵਿੱਚ ਲੜਕੀਆਂ ਸ਼ਿਕਾਇਤ ਕਰਦੀਆਂ ਕਿ ਉਹਨਾਂ ਲਈ ਮਾਹੌਲ ਅੱਛਾ ਨਹੀਂ ਹੈ, ਲੜਕੇ ਤੇ ਲੜਕੀਆਂ ਦੇ ਵਿੱਚ ਡਿਫਰੈਂਸਸ ਮੰਨੇ ਜਾਂਦੇ ਆ ਕਿ ਲੜਕੀਆਂ ਨੂੰ ਅੱਛੀ ਟ੍ਰੇਨਿੰਗ ਨਹੀਂ ਕਰਵਾਈ ਜਾਂਦੀ, ਅੱਛਾ ਮਾਹੌਲ ਨਹੀਂ ਮਿਲਦਾ। ਤੁਹਾਨੂੰ ਵੀ ਕਦੇ ਐਸਾ ਲੱਗਿਆ ਇਸ ਅਕੈਡਮੀ ਦੇ ਵਿੱਚ?
ਨਹੀਂ ਜੀ, ਸਾਨੂੰ ਐਵੇਂ ਤਾਂ ਕਦੀ ਫੀਲ ਨਹੀਂ ਹੋਇਆ। ਅਸੀਂ ਇੱਥੇ ਇੱਕ ਫੈਮਿਲੀ ਦੀ ਤਰ੍ਹਾਂ ਰਹਿੰਦੇ ਹਾਂ, ਸਾਰੇ ਭੈਣ ਭਾਈ ਹਾਂ। ਕੋਚ ਸਾਹਿਬ ਸਾਨੂੰ ਇਹੀ ਸਿਖਾਉਂਦੇ ਆ ਜੀ। ਬਾਕੀ ਕੁੜੀਆਂ ਨੂੰ ਘੱਟ, ਮੁੰਡਿਆਂ ਨੂੰ ਐਵੇਂ ਕੁਛ ਨਹੀਂ ਹੈ ਜੀ। ਇੱਥੇ ਮਾਹੌਲ ਬਹੁਤ ਵਧੀਆ ਹੈ।
ਤੁਸੀਂ ਕਿਹਾ ਫੈਮਿਲੀ ਵਾਂਗੂ ਰਹਿੰਦੇ ਹੋ, ਫੈਮਿਲੀ ਦਾ ਹੈੱਡ ਕੌਣ ਆ?
ਫੈਮਿਲੀ ਦਾ ਹੈੱਡ ਸਾਡੇ ਕੋਚ ਸਾਹਿਬ ਨੇ, ਰਾਮ ਸਿੰਘ।
ਲਓ ਜੀ, ਬੱਚਿਆਂ ਨਾਲ ਗੱਲਬਾਤ ਹੋ ਗਈ, ਹੁਣ ਇੱਕ ਵਾਰ ਫਿਰ ਤੋਂ ਰਾਮ ਸਿੰਘ ਦੇ ਨਾਲ ਗੱਲਬਾਤ ਦਾ ਸਿਲਸਿਲਾ ਅੱਗੇ ਵਧਾਉਂਦੇ ਹਾਂ। ਪਹਿਲੀ ਗੱਲ ਤਾਂ ਅਸੀਂ ਉਮੀਦ ਕਰਦੇ ਹਾਂ ਹੁਣ ਤੁਸੀਂ ਠੀਕ ਹੋ।
ਹਾਂਜੀ, ਬਿਲਕੁਲ ਠੀਕ ਹੈ ਜੀ।
ਕਾਫੀ ਭਾਵੁਕ ਹੋ ਗਏ ਸੀ ਤੁਸੀਂ।
ਦੇਖੋ ਜੀ, ਉਹ ਤਾਂ ਐਡੀ ਵੱਡੀ ਮੇਰੇ ਨਾਲ ਦੁਰਘਟਨਾ ਹੋ ਗਈ। ਮੇਰੇ ਦੋਸਤ, ਮੇਰੇ ਮੇਰਾ ਬਜਿੰਦਰ ਮੇਰਾ ਭਰਾ ਸੀ, ਮੈਨੂੰ ਮਾਂ ਕਹਿੰਦਾ ਸੀ ਉਹ ਵੀ ਤੂੰ ਮੇਰੀ ਮਾਂ ਹੈ, ਮੇਰੇ ਨਾਲ ਪਿਆਰ ਸੀ। ਮੇਰੇ ਹੋਰ ਦੋਸਤ ਨੇ ਕਾਫੀ, ਪਟਿਆਲੇ ਦੇ ਲੋਕਲ ਦੋਸਤ ਨੇ, ਹੋਰ ਸ਼ਹਿਰੋਂ ਵੀ, ਇਹ ਸਾਰੇ ਕੇਸ ਕਰਕੇ ਕੇਸ ਕਰਕੇ ਦੂਰੀਆਂ ਵੱਟ ਕੇ ਜੋ ਵੀ ਹੋ ਗਿਆ, ਜਿਵੇਂ ਵੀ ਹੈ ਨਾ, ਉਹ ਆਪਣੀ ਜਗ੍ਹਾ ਸਹੀ ਨੇ, ਮੈਂ ਆਪਣੀ ਜਗ੍ਹਾ ਸਹੀ ਹਾਂ।
ਦੂਰੀ ਬਾਤ
ਤੇ ਨੈਚੁਰਲੀ ਗੱਲ ਹੈ, ਭਾਵੁਕ ਐਡਾ ਕੁਛ ਇੰਨਾ ਨਾਮ ਕਮਾਇਆ, ਇੱਕਦਮ ਡਾਊਨਫਾਲ ਆ ਜਾਣਾ, ਫਿਰ ਜ਼ੀਰੋ ਹੋ ਜਾਣਾ, ਬਹੁਤ ਵੱਡੀ ਗੱਲ ਹੈ। ਤੇ ਇਸ ਕਰਕੇ ਭਾਵੁਕ ਤਾਂ ਹੋਣਾ ਜ਼ਰੂਰੀ ਹੈ ਜੀ, ਭਾਵੁਕ ਤਾਂ ਨੈਚੁਰਲੀ ਗੱਲ ਹੈ।
ਪਰ ਬੱਚੇ ਤੁਹਾਡੀ ਬੜੀ ਤਾਰੀਫ ਕਰ ਰਹੇ ਸੀ, ਤੁਹਾਡੇ ਜਿੰਨੇ ਸਟੂਡੈਂਟਸ ਆ ਸਾਰਿਆਂ ਨੇ ਕਿਹਾ ਕਿ ਤੁਹਾਡੇ ਵਰਗਾ ਕੋਚ ਕੋਈ ਨਹੀਂ।
ਦੇਖੋ ਜੀ, ਹਰੇਕ ਨੂੰ ਆਪਣਾ ਮਾਂ-ਬਾਪ ਪਿਆਰਾ ਹੀ ਲੱਗਦਾ ਹੁੰਦਾ, ਵਧੀਆ ਲੱਗਦਾ ਵੀ ਮੇਰਾ ਮੇਰਾ ਫਾਦਰ ਸਾਹਿਬ ਸਟਾਰ ਨੇ ਜੀ, ਹੀਰੋ ਨੇ, ਹੈ ਨਾ। ਮੇਰੇ ਬੱਚੇ ਨੇ, ਮੈਂ ਉਹਦਾ ਭਵਿੱਖ ਬਣਾਉਣ 'ਤੇ ਲੱਗਿਆ ਹੋਇਆ। ਇਹਨਾਂ ਚੋਂ ਬਜਿੰਦਰ ਕੱਢਣਾ, ਇਹਨਾਂ ਚੋਂ ਓਲੰਪੀਅਨ ਕੱਢਣੇ ਨੇ, ਇਹਨਾਂ ਚੋਂ ਹੀ ਸਟਾਰ ਕੱਢਣੇ ਨੇ, ਤੇ ਇਹਨਾਂ ਨੂੰ ਤਾਂ ਮੈਂ ਵਧੀਆ ਲੱਗੂੰਗਾ ਨਾ।
ਮੈਂ ਕਈ ਆਪਣੇ ਫਰੈਂਡਸ ਤੋਂ ਸੁਣਿਆ, ਕਈ ਲੋਕਾਂ ਤੋਂ ਸੁਣਿਆ ਕਿ ਤੁਸੀਂ ਮੀਡੀਆ ਤੋਂ ਥੋੜਾ ਘਬਰਾਉਂਦੇ ਹੋ, ਮੀਡੀਆ ਨਾਲ ਗੱਲਬਾਤ ਨਹੀਂ ਕਰਦੇ, ਇਹਦੀ ਕੀ ਵਜ੍ਹਾ ਹੈ?
ਜਦੋਂ ਮੈਨੂੰ ਕੈਮਰਾ ਦਿਖਦਾ ਨਾ, ਕੈਮਰਾ, ਮੈਨੂੰ ਡਰ ਲੱਗਦਾ ਵੀ ਹਾਏ ਕੰਬਣੀ ਚੜ ਜਾਂਦੀ ਆ। ਰਾਤ ਨੂੰ ਵੀ ਸੁਪਨੇ 'ਚ ਕਈ ਵਾਰੀ ਆ ਜਾਂਦਾ ਹੁੰਦਾ, ਉਹ ਸਵਾਲ ਪੁੱਛਦੇ ਸੀ ਉਦੋਂ, ਹਨਾ, ਪੂਰੀ ਰਾਤ ਐਵੇਂ ਮੈਨੂੰ ਡਰ ਲੱਗਦਾ ਵਾ। ਪਹਿਲਾਂ ਭੱਜ ਕੇ ਜਾਈ ਸਕਦਾ ਸੀ, ਜਦੋਂ ਬਜਿੰਦਰ ਦਾ ਮੈਡਲ ਆਇਆ ਸੀ ਓਲੰਪਿਕ ਦਾ, ਉਦੋਂ ਆਇਆ ਸੀ, ਮੀਡੀਆ ਨਾ ਸਵਾਲ ਜਵਾਬ ਕਰਦੇ ਸੀ ਮੈਨੂੰ ਬਹੁਤ ਆ ਕੇ, ਵੀ ਭੱਜ ਕੇ ਜਾਈਦਾ ਸੀ ਵੀ ਹਾਂ ਖਬਰ ਲੱਗੂਗੀ, ਠੀਕ ਆ। ਹੁਣ ਜਦੋਂ ਕੈਮਰਾ ਦਿਖ ਜਾਏ ਫਿਰ ਐਂ ਲੱਗ ਜਾਂਦਾ ਵੀ ਪਿੱਸੂ ਪੈ ਜਾਂਦਾ ਵੀ ਹਾਏ ਓਏ ਅੱਜ ਮਾਰੇ ਗਏ, ਪਤਾ ਨਹੀਂ ਕੀ ਸਵਾਲ ਕਰਦੇ ਨੇ, ਪਤਾ ਨਹੀਂ ਕੀ ਛਾਪਦੇ ਨੇ, ਬਸ ਡਰ ਲੱਗਦਾ ਬਹੁਤ ਹੁਣ ਤਾਂ।
ਪਰ ਹੁਣ ਜਿਵੇਂ ਜਿਵੇਂ ਪਰਫਾਰਮੈਂਸਸ ਆਉਂਦੀਆਂ ਜਾਂਦੀਆਂ, ਲੱਗਦਾ ਕਿ ਉਹ ਡਰ ਹਰ ਰੋਜ਼ ਘਟਦਾ ਜਾਂਦਾ। ਨਹੀਂ ਘਟ ਰਿਹਾ ਹਜੇ?
ਹਲੇ ਟਾਈਮ ਲੱਗੂਗਾ, ਨਹੀਂ ਕਰ ਰਿਹਾ, ਹਲੇ ਟਾਈਮ ਲੱਗੂਗਾ, ਘੱਟ ਜੂਗਾ।
ਮਸਤੀ ਮਜ਼ਾਕ ਚੱਲ ਰਿਹਾ ਤੁਹਾਡੇ ਨਾਲ, ਇੱਕ ਰੈਪਿਡ ਫਾਇਰ ਰਾਉਂਡ ਹੋ ਜੇ।
ਹਾਂਜੀ
ਇਹ ਰੈਪਿਡ ਫਾਇਰ ਹਾਲਾਂਕਿ ਬਾਕਸਿੰਗ ਤੋਂ ਥੋੜਾ ਹਟ ਕੇ ਹੀ ਹੋਊਗਾ, ਇਹਦੇ 'ਚ ਆਪਾਂ ਕੋਈ ਕੇਸ ਦੇ ਨਾਲ ਰਿਲੇਟਡ ਗੱਲ ਨਹੀਂ ਕਰਾਂਗੇ।
ਹਾਂਜੀ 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 ਹੋ ਜੇ ਆਪਾਂ। ਨਹੀਂ ਨਹੀਂ, ਹਾਂਜੀ ਹਾਂਜੀ ਹੋ ਜੇ।
ਤੁਹਾਡਾ ਫੇਵਰੇਟ ਮੁੱਕੇਬਾਜ਼ ਕੌਣ?
ਮੇਰਾ ਭਰਾ ਵੀ ਆ, ਮੇਰਾ ਦੋਸਤ ਵੀ ਸੀ, ਭਰਾ ਵੀ ਸੀ, ਹੈ ਵੀ ਆ, ਬਜਿੰਦਰ ਹੀ ਆ ਮੇਰਾ ਫੇਵਰਟ ਤਾਂ। ਦੁਨੀਆ 'ਚ ਤਾਂ ਮੈਨੂੰ ਪਤਾ ਨਹੀਂ ਵੀ ਇੰਡੀਆ ਤਾਂ ਅੱਜ ਤੱਕ ਇਹਦਾ ਕੋਈ ਸਟਾਰ ਖਿਡਾਰੀ ਨਾ ਪੈਦਾ ਕਰ ਸਕਦਾ ਬਾਕਸਿੰਗ 'ਚ, ਇਹ ਤਾਂ ਨਾ ਹੀ ਹੋਣਾ ਹੈ।
ਤੁਹਾਡੀ ਫੇਵਰੇਟ ਮੂਵੀ?
ਇੱਕ ਬਜਿੰਦਰ ਦੀ ਮੂਵੀ ਆਈ ਸੀ ਫਗਲੀ, ਫਗਲੀ ਮੂਵੀ ਆਈ ਸੀ, ਹਾਂਜੀ।
ਫਗਲੀ ਉਹਨਾਂ ਦੀ ਮੂਵੀ ਦਾ ਨਾਮ ਸੀ।
ਤੇ ਇੱਕ ਮੇਰੀ ਸ਼ੋਲੇ।
ਦੋਨਾਂ 'ਚ ਐਕਸ਼ਨ ਕਾਫੀ ਹੈ ਤੇ ਐਕਸ਼ਨ ਤੁਸੀਂ ਅਸਲ ਜ਼ਿੰਦਗੀ 'ਚ ਵੀ ਕਾਫੀ ਕਰਦੇ ਹੋ।
ਐਕਸ਼ਨ ਐਕਸ਼ਨ ਹੀ ਹੈ ਜੀ ਮੂਵੀ, ਹੁਣ ਕੀ ਕਰੀਏ ਨਾ, ਐਕਸ਼ਨ ਹੀ ਹੈ ਜੀ ਮੂਵੀ ਇੱਕ ਤਰ੍ਹਾਂ ਦੀ।
ਬਿਲਕੁਲ।
ਸਟਰਗਲ ਆ ਜ਼ਿੰਦਗੀ 'ਚ, ਮੂਵੀ 'ਚ ਵੀ, ਜ਼ਿੰਦਗੀ 'ਚ ਵੀ ਸਟਰਗਲ ਹੀ ਹੈ ਸਾਰੇ ਪਾਸੇ।
ਫੇਵਰੇਟ ਹੀਰੋ ਕੌਣ ਹੈ?
ਅਕਸ਼ੇ ਕੁਮਾਰ ਮੇਰਾ ਫੇਵਰੇਟ ਹੈ, ਉਹ ਸਪੋਰਟਸਮੈਨ ਵੀ ਆ, ਸਾਡੇ ਵਾਂਗੂ ਗਰਾਊਂਡ ਲੈਵਲ ਤੋਂ ਉੱਠ ਕੇ ਸਟਾਰ ਬਣ ਗਿਆ ਉਹ।
ਬਾਕਸਿੰਗ ਵਾਲਾ ਕੋਈ ਬੰਦਾ ਲੋ ਲੈਵਲ ਤੋਂ ਨਹੀਂ ਉੱਠਦਾ, ਸਾਰੇ ਨੱਬੇ ਪਰਸੈਂਟ ਬੱਚੇ ਗਰੀਬ ਪਰਿਵਾਰ ਤੋਂ ਨੇ, ਤਾਂ ਹੀ ਉਹਨੂੰ ਲੋਕ ਲਾਇਆ, ਉਹ ਵੀ ਗਰੀਬ ਪਰਿਵਾਰ ਤੋਂ ਸੀ, ਤਾਂ ਹੀ ਉਹਨੂੰ ਲਾਈਕ ਕਰਦੇ ਜ਼ਿਆਦਾ।
ਫੇਵਰੇਟ ਹੀਰੋਇਨ ਕੌਣ?
ਕਦੇ ਕਦੇ ਇੰਨਾ ਟਾਈਮ ਹੀ ਨਹੀਂ ਮਿਲਿਆ ਗਿਆ ਵੀ ਮੂਵੀਆਂ ਦੇਖ ਲਈਏ, ਹੀਰੋ ਦੇਖ ਲਈਏ। ਆਹ ਦੋ ਚਾਰ ਮੂਵੀਆਂ ਜਿਹੜੀਆਂ ਫੇਵਰਟ ਨਹੀਂ ਦੇਖੀਆਂ ਨੇ, ਬਾਕੀ ਸਾਰੀਆਂ ਹੀਰੋਇਨ ਵਧੀਆ ਨੇ, ਕੈਮਰੇ 'ਤੇ ਸਾਰੀਆਂ ਸਮਾਨ ਲੱਗਦੀਆਂ ਨੇ, ਸਾਰੀਆਂ ਸੋਹਣੀਆਂ ਨੇ।
ਤਾਂ ਇਹ ਸਮਾਈਲ ਕਿਉਂ ਆਈ ਸਭ ਤੋਂ ਪਹਿਲਾਂ?
ਸਮਾਈਲ ਦਾ ਤੁਸੀਂ ਸਵਾਲ ਇਹਦਾ ਕੀਤਾ, ਕਦੇ ਦਾ ਟਾਈਮ ਨਹੀਂ ਮਿਲਿਆ, ਬਸ ਮੁੱਕੇ ਮਾਰੇ, ਬਾਕਸਿੰਗ ਕੀਤੀ, ਸੋ ਗਏ, ਖਾ ਲਿਆ, ਸੋ ਗਏ, ਖਾ ਲਿਆ, ਸੋ ਲਿਆ, ਇਹੀ ਕੰਮ ਰਿਹਾ ਬਸ।
ਤਾਂ ਜਿਹੜੀ ਹੀਰੋਇਨ ਪਰਦੇ ਤੇ ਹੋਵੇ ਉਹੀ ਫੇਵਰੇਟ ਹੈ।
ਬਸ ਉਹੀ ਸੋਹਣੀ ਹੈ ਜੀ, ਜਿਹੜੀ ਠੀਕ ਹੈ, ਜਿਹੜੀ ਐਕਟਿੰਗ ਕਰਦੀ ਆ, ਸਾਹਮਣੇ ਦੇਖੀ ਦੀ ਆ, ਉਹੀ ਵਧੀਆ ਲੱਗਦੀ ਹੈ ਜੀ, ਠੀਕ ਆ।
ਰਾਮ ਸਿੰਘ ਦੇ ਲਈ ਸਭ ਤੋਂ ਜ਼ਰੂਰੀ ਕੀ ਹੈ?
ਦੇਖੋ ਜੀ, ਇਸ ਟਾਈਮ ਜ਼ਿੰਦਗੀ ਦਾ ਸਟਰਗਲ ਚੱਲ ਰਿਹਾ, ਦੁਬਾਰਾ ਫੇਰ ਸਟਾਰ ਬਣਨਾ, ਦੁਬਾਰਾ ਫੇਰ ਨਾਮ ਕਮਾਉਣਾ, ਬਾਕਸਿੰਗ ਹੀ ਮੇਰੇ ਲਈ ਸਾਰਾ ਕੁਛ ਆ, ਇਹੀ ਮੇਰਾ ਪਰਿਵਾਰ ਆ, ਇਹੀ ਮੇਰੀ ਰੋਜੀ ਰੋਟੀ ਆ, ਇਹੀ ਮੇਰਾ ਸਾਰਾ ਕੁਛ ਆ। ਬਾਕਸਿੰਗ ਮੇਰੇ ਲਈ ਸਾਰਾ ਕੁਛ ਆ, ਕੋਚਿੰਗ ਮੇਰੇ ਲਈ ਸਭ ਕੁਛ ਆ। ਜ਼ਿੰਦਗੀ 'ਚ ਮੇਰੇ ਲਈ ਕੁਛ ਨਹੀਂ ਹੈਗਾ ਹੁਣ, ਸਭ ਕੁਛ ਤਿਆਗਤਾ, ਸਭ ਕੁਛ, ਸਭ ਦੋਸਤ ਯਾਰ ਮਿੱਤਰ ਸਭ ਤਿਆਗੇ ਹੋਏ ਨੇ। ਜਦੋਂ ਸਟਾਰ ਬਣਾਂਗੇ ਫੇਰ ਦੇਖਾਂਗੇ, ਹੁਣ ਨਾਂ ਕਮਾਉਣਾ ਮੇਰੇ ਲਈ ਸਭ ਕੁਛ ਬਾਕਸਿੰਗ ਹੈ।
ਜਾਣ ਤੋਂ ਪਹਿਲਾਂ ਇਹਨਾਂ ਤੋਂ ਥੋੜੇ ਬਾਕਸਿੰਗ ਦੇ ਗੁਰ ਜ਼ਰੂਰ ਸਿੱਖਾਂਗੇ। ਚਲਿਏ ਆਪਾਂ ਥੋੜੇ ਸਾਨੂੰ ਸਿਖਾਓ ਕਿ ਬਾਕਸਿੰਗ ਕਰੀਦੀ ਕਿਵੇਂ ਹੈ, ਅਸੀਂ ਵੀ ਦੇਖੀਏ ਤੁਹਾਡੀ ਕੋਚਿੰਗ ਕਿਸ ਤਰ੍ਹਾਂ ਦੀ ਹੈ।
ਹਾਂਜੀ ਹਾਂ ਜ਼ਰੂਰ ਜੀ, ਤੁਹਾਡੇ ਤੋਂ ਡਰ ਲੱਗਦਾ ਤੁਸੀਂ, ਤੁਹਾਡੇ ਤੋਂ ਵੈਸੇ ਹੀ ਡਰ ਲੱਗਦਾ, ਤੁਹਾਡੇ ਕੈਮਰੇ ਤੋਂ ਡਰ ਲੱਗਦਾ, ਉੱਪਰ ਤੁਸੀਂ ਬਾਕਸਿੰਗ ਸਿੱਖ ਗਏ, ਅਸੀਂ ਤਾਂ ਫਿਰ ਕਿਸੇ ਘਰ ਨਹੀਂ ਰਹਿਣਗੇ। ਆਓ ਜੀ,
ਨਹੀਂ, ਇਹ ਤੁਹਾਡੀ ਗਲਤਫਹਿਮੀ ਆ। ਆਪਾਂ ਚੱਲਦੇ ਹਾਂ, ਆਜੋ ਬਾਕਸਿੰਗ ਕਰਦੇ ਹਾਂ ਥੋੜੀ ਦੇਰ।
ਓਕੇ, ਜਾ ਜਾ।
ਇਹ ਪਾ ਕੇ ਹੀ ਮੈਨੂੰ ਥੋੜਾ ਲੱਗ ਰਿਹਾ ਕਿ ਹੁਣ ਹਿੱਟ ਕੀਤਾ ਜਾਵੇ, ਪਰ ਮੈਂ ਤੁਹਾਡੇ ਨਾਲ ਪੰਗਾ ਨਹੀਂ ਲਾਉਂਗਾ। ਬਾਕਸਿੰਗ 'ਚ ਮਾਰਨਾ ਜ਼ਿਆਦਾ ਜ਼ਰੂਰੀ ਹੈ ਜਾਂ ਬਚਣਾ ਜ਼ਿਆਦਾ ਜ਼ਰੂਰੀ ਹੈ?
ਦੋਨੇ ਜ਼ਰੂਰੀ ਹੈ, ਮਾਰਨਾ ਵੀ ਜ਼ਰੂਰੀ ਹੈ, ਸਕੋਰ ਤਾਂ ਹੀ ਹੋਊਗਾ ਜੇ ਮਾਰਾਂਗੇ, ਮਾਰ ਕੇ ਬਚਣਾ ਵੀ ਜ਼ਰੂਰੀ ਹੈ, ਉਹਨੂੰ ਸਕੋਰ ਨਹੀਂ ਲੈਣਾ।
ਦੋਨੇ ਜ਼ਰੂਰੀ। ਜੀ
ਡੰਕ ਐਂਡ ਫਲਾਈ ਬਾਕਸਿੰਗ ਕੀ ਆ, ਮਾਰਨਾ ਤੇ ਬਚਣਾ, ਡੰਕ ਐਂਡ ਫਲਾਈ, ਮਾਰਨਾ ਵੀ ਹੈ ਤੇ ਬਚਣਾ ਵੀ ਹੈ।
ਜੀ। ਗਾਰਡ ਕਿਵੇਂ ਲਈਦਾ? ਗਾਰਡ ਦਾ ਕੀ?
ਗਾਰਡ, ਗਾਰਡ 'ਚ ਗਾਰਡ ਇੱਕ ਡਿਫੈਂਸ ਹੈ।
ਜੀ
ਆਹ ਜਿਹੜਾ ਉੱਪਰਲਾ ਪੋਰਸ਼ਨ ਹੈ, ਅਪਰ ਪੋਰਸ਼ਨ, ਇਹਦਾ ਸਕੋਰ ਹੁੰਦਾ ਮੂਹਰੇ ਲੱਗਣਾ ਤੇ ਉਹਦਾ ਸਕੋਰ ਹੁੰਦਾ, ਤੇ ਇਹਨੂੰ ਬਚਾਉਣ ਵਾਸਤੇ ਬਸ ਮੂਹਰੇ ਲਗਾਉਣ ਦੇ, ਇਹ ਇੱਕ ਡਿਫੈਂਸ ਹੈ, ਬਾਕਸਿੰਗ ਦਾ ਬਹੁਤ ਵੱਡਾ ਡਿਫੈਂਸ ਹੈ।
ਬਿਲਕੁਲ। ਜੀ ਜੀ। ਤੁਸੀਂ ਕਿਵੇਂ ਗਾਰਡ ਲੈਂਦੇ ਹੋ?
ਜੇ ਉਹਨੂੰ ਜੇ ਤੁਸੀਂ ਗਾਰਡ ਰੱਖਦੇ ਹਾਂ, ਮੇਰਾ ਗਾਰਡ ਹੈ।
ਤੁਹਾਡਾ ਗਾਰਡ ਕੀ ਹੈਗਾ? ਆਪਾਂ ਕਾਫੀ ਟ੍ਰੇਨਿੰਗ ਦੀ ਗੱਲ ਕਰ ਲਈ, ਦਰਸ਼ਕਾਂ ਨੂੰ ਲੱਗੂਗਾ ਕਿ ਸ਼ਾਇਦ ਹੁਣ ਇਹ ਇੰਟਰਵਿਊ ਦੀ ਜਗ੍ਹਾ ਤੇ ਬਾਕਸਿੰਗ ਕਲਾਸ ਸ਼ੁਰੂ ਹੋ ਗਈ ਆ।
ਬਾਕਸਿੰਗ ਕਲਾਸ ਸ਼ੁਰੂ ਹੋ ਗਈ ਤੁਹਾਨੂੰ ਬਾਕਸਿੰਗ।
ਆਪਾਂ ਇਹਨੂੰ ਬਾਕਸਿੰਗ ਕਲਾਸ ਨੂੰ ਬੰਦ ਕਰਦੇ ਹੋਏ ਇਸ ਇੰਟਰਵਿਊ ਨੂੰ ਵੀ ਇੱਥੇ ਹੀ ਰੋਕਦੇ ਹਾਂ।
ਹਾਂਜੀ ਹਾਂਜੀ ਹਾਂਜੀ,
ਬਹੁਤ ਅੱਛਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ, ਤੇ ਇਹ ਵੀ ਅੱਛਾ ਲੱਗਿਆ ਕਿ ਤੁਸੀਂ ਇੱਕ ਬਹੁਤ ਹੀ ਜੋ ਅਪਸੈਟਿੰਗ ਇੱਕ ਇਵੈਂਟ ਸੀਗਾ ਤੁਹਾਡੇ ਲਾਈਫ ਦਾ, ਉਹਨੂੰ ਪਿੱਛੇ ਛੱਡ ਕੇ ਜਿਸ ਤਰ੍ਹਾਂ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਹੋ, ਉਹ ਦੇਖ ਕੇ ਵੀ ਬਹੁਤ ਅੱਛਾ ਲੱਗਿਆ।
thank you ਜੀ, thank you ਜੀ, ਜੀ ਜੀ,
ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਸ਼ੁਕਰੀਆ।
Thank you, ਧੰਨਵਾਦ ਜੀ, thank you very much.
Thank you so much.
ਜ਼ਰੂਰ ਇੱਕ ਗੱਲ ਸਿੱਖਣ ਵਾਲੀ ਹੈ ਕਿ ਜ਼ਿੰਦਗੀ 'ਚ ਜੇਕਰ ਕੁਝ ਗਲਤ ਹੋ ਜਾਂਦਾ ਤਾਂ ਉੱਥੇ ਜ਼ਿੰਦਗੀ ਰੁਕਦੀ ਨਹੀਂ, ਜ਼ਿੰਦਗੀ ਚੱਲਦੀ ਰਹਿੰਦੀ ਹੈ। ਜ਼ਰੂਰਤ ਹੈ ਹੌਸਲਾ ਕਰਨ ਦੀ, ਅੱਗੇ ਵਧਣ ਦੀ ਤੇ ਕੁਝ ਨਾ ਕੁਝ ਹਾਸਲ ਕਰਨ ਦੀ ਹਮੇਸ਼ਾ ਤਮੰਨਾ ਰੱਖਣ ਦੀ।